ਲਿਆ ਵੇਖਾਂ ਨਿਆਣੇ ਕੀ ਕਰਦੇ ਆ। ਮੈਨੂੰ ਲੱਗਦਾ ਆ ਨਹੀਂ ਗਈ ਕਰਮੋ, ਕਰਮੋ ਹੀ ਲੱਗਦੀ ਸਬਜ਼ੀ ਚ ਵੇਖਣ ਦੀ। ਲਿਆ ਵੇਖ ਕੇ ਮੈਂ ਵਾਹਵਾ ਦਿਨ ਲਾ ਆਈ। ਲੈ ਆ ਗਈ ਏ?
ਹੋਰ ਕੀ ਹਾਲ ਈ?
ਵਧੀਆ ਵਾ, ਮਸਾਂ ਹੀ ਵੇਖਿਆ ਤੈਨੂੰ ਵਾਹਵਾ ਹੀ ਦਿਨ ਲਾ ਆਈ।
ਨਹੀਂ ਮਸਾ ਕਿੱਥੇ ਵੇਖਣਾ ਵਾ, ਤੈਨੂੰ ਪਤਾ ਫਿਰ ਜਦੋਂ ਜਾਈਏ ਭੈਣ ਭਰਾ ਦੇ ਦੋ ਦਿਨ ਤਾਂ ਲੱਗ ਹੀ ਜਾਂਦੇ ਆ।
ਹਾਂ, ਆ ਦਿਨ ਤੇ ਲੱਗ ਹੀ ਜਾਂਦੇ ਆ।
ਹਾਂ।
ਵਾਹਵਾ ਹੀ ਤੂੰ ਸਗੋਂ ਹਫਤਾ ਹੀ ਨਹੀਂ ਲਾ ਆਈ।
ਨਹੀਂ ਲੱਗ ਹੀ ਗਿਆ, ਮੈਂ ਤਾਂ ਸਗੋਂ ਦੋ ਤਿੰਨ ਦਿਨ ਹੀ ਹੁੰਦੀ ਆ, ਕਿਆ ਕਰੇ, ਤੇ ਉੱਥੇ ਤੇ ਹਫਤਾ ਹੀ ਲੱਗ ਗਿਆ।
ਹਾਂ,
ਤੈਨੂੰ ਪਤਾ ਕਿੱਥੇ ਜੀ ਕਰਦਾ ਈ ਮੁੜ ਕੇ ਕਰੀ ਵਾਂ ਤੇ ਚੱਲ ਜੀਏ।
ਗਈ ਵੀ ਤੂੰ ਵਾਹਵਾ। ਹਾਂਜੀ, ਮੈਂ ਤੇਰੇ ਸੱਚ ਸਟੇਟਸ ਵੇਖੇ, ਬੜੇ ਹੀ ਸੋਹਣੇ।
ਸੱਚੀ ਹੁੰਦੀ।
ਹਾਂ, ਉਹ ਝੀਲ ਜੀ ਤੋਂ ਕਿੱਥੇ ਆ? ਮੈਂ ਵੀ ਉੱਥੇ ਨੂੰ ਆਖਣ ਨਹੀਂ ਆਪਾਂ ਵੀ ਚੱਲੀਏ ਪੱਥਰਿਆਂ ਜਿਹਿਆਂ 'ਚ।
ਉਹ ਉੱਥੇ ਸੁਖਨਾ ਲੇਕ ਤੇ।
ਅੱਛਾ ਅੱਛਾ ਅੱਛਾ,
ਚੰਡੀਗੜ੍ਹ। ਹਾਂ, ਉੱਥੇ ਸੀ, ਸੋਹਣੀਆਂ ਆਈਆਂ ਸੀ।
ਬੜੀਆਂ ਹੀ ਸੋਹਣੀਆਂ। ਮੈਂ ਤੇ ਅੱਗੇ ਆਖਣ ਨਹੀਂ, ਮੈਂ ਕਿਹਾ ਰਾਜ ਤੇ ਆ ਕਰਦੀ ਓ। ਮੈਂ ਤੇ ਆਪਣੇ ਵ- ਲੜਨ ਡਈ ਹਾਂ ਘਰ ਵਾਲੇ ਨਾਲ।
ਅੱਛਾ। ਹਾਂ।
ਮੈਂ ਆਖਣ ਨਹੀਂ ਤੇ ਰੇਖ ਮਾਸਟਰਾ, ਉਹ ਵੇਖ ਕਿੱਡੇ ਸੁੱਖ ਲੈਣ ਡਈ ਆ।
ਹਾਂ। ਹੂੰ।
ਹੈਂ, ਕਿੱਡੇ ਨੀ, ਉਹ ਤੇ ਬਸ ਦੋ ਬੱਚੇ ਪੜਾਇਆ ਸਕੂਲ ਤੇ ਬਸ ਘਰੇ ਘਰ ਉਹ ਤੇ ਪੈਨ ਚਲਾਉਣਾ ਹੀ ਔਖਾ ਲੱਗਦਾ, ਘਰੇ ਕੰਮ ਵੀ ਤੇ ਮੈਨੂੰ ਹੀ ਕਰਨਾ ਪੈਂਦਾ।
ਤੇ ਮਾਸਟਰ ਨੀ ਦਵਾਉਂਦਾ ਸੁੱਖ? ਹਾਂ। ਹੈ ਨੀ। ਮੇਰੀ ਸੁਣ ਗੱਲ, ਆ ਸਬਜ਼ੀ ਤੋੜ ਨੀ ਤੋੜ ਕੇ ਲੈ ਗਈ?
ਨਾ, ਮੈਂ ਤਾਂ ਨਹੀਂ ਕਦੀ ਵੀ ਖੜੀ ਸਬਜ਼ੀ।
ਸਾਡੇ ਤਾਂ ਭਿੰਡੀਆਂ ਲੱਗੀਆਂ ਸੀ, ਭਿੰਡੀਆਂ ਹੀ ਨਹੀਂ ਆਈਆਂ ਤੇ ਆ ਤੇਰੀ।
ਮੈਂ ਤੇ ਨਾਲ ਤੈਨੂੰ ਪਤਾ ਵਾ ਤੇਰੀ ਦਰਾਣੀ ਦਾ ਸੁਭਾਅ ਕਿੱਦਾਂ ਦਾ।
ਹਾਂ।
ਹੋਰ ਭੈਣਾ, ਮੈਂ ਤਾਂ ਭੋਰਾ ਰੰਗ ਕਰਨ ਦੇ ਚਲੇਗੀ ਕੋਲ ਗੇਟ ਨੂੰ, ਦੱਸ ਨਾ ਦਵੀਂ ਉਹਦੇ ਤੇ ਅੱਗੇ ਨਿਕਲ।
ਅੱਛਾ। ਹਾਂ। ਕਿਹੜੇ ਗੇਟ ਨੂੰ ਰੰਗ ਕਰਦੀ?
ਆਹ ਤੁਹਾਡਾ ਵੱਡਾ ਮੇਨ ਗੇਟ ਨਹੀਂ ਆ, ਇਹਨੂੰ ਰੰਗ ਕਰਨ ਦਈ ਤੇ ਮੈਂ ਹਾਂ
ਅੱਛਾ ਅੱਛਾ। ਹਾਂ। ਆ ਇੱਥੇ ਗਾ ਨੀ ਬਈਏ ਫਿਰ ਇੱਥੇ ਬਹਿ ਜਾਈਏ ਹਨਾ।
ਉਹ ਤੇ ਕਲਪੀ ਪਈ ਖਰੇ ਜਿਵੇਂ ਕੰਮ ਕਰਨਾ ਪਿਆ ਸੀ।
ਅੱਛਾ।
ਆਹੋ, ਉਹ ਤੇ ਕਲਪੀ, ਮੈਂ ਤੜਫੀ ਉੱਠੀ ਤੇ ਮੈਂ ਹਾਂ ਵੀ ਚੱਲ ਮੈਨੂੰ ਵੀ ਪੂਰਾ ਰੰਗ ਦੇ ਦੀ।
ਕੀ ਆਂਦੀ? ਹਾਂ।
ਮੈਂ ਚੱਲ ਕਰਨ ਦਈ ਖੜੀ ਦੋ ਕਿ ਸੀਖਾਂ ਜਿਹੀਆਂ, ਤੂੰ ਵੇਖਾ ਸਾਡਾ ਕਿਹੜਾ ਸਿਲਵਰ ਕਲਰ ਦਾ ਰੰਗ ਹੈਗਾ ਗੇਟ ਨੂੰ।
ਹਾਂ ਹਾਂ।
ਤੇ ਮੈਂ ਕਿਹਾ ਚੱਲ ਮੈਨੂੰ ਵੀ ਦੇ ਦੀ। ਆਹ ਪਹਿਲਾਂ ਲੈ ਆਂਦੀ, ਤੂੰ ਹੀ ਚੁੱਕ ਕੇ ਲੈ ਜਾ।
ਅੱਛਾ।
ਏਦਾਂ ਬੋਲਦੀ ਫਿਰ ਬੋਲੀ ਬੜੀ ਪੁੱਠੀ। ਮੈਂ ਤੇ ਘਰ ਚ ਬਹੁਤ ਹੀ ਔਖੀ, ਤੈਨੂੰ ਦੱਸਦੀ ਭਲਾ ਆਪ ਛਾਵੇਂ ਪਈ ਧੁੱਪੇ ਬਹਿ ਗਈਆਂ ਆਪਾਂ ਵੀ।
ਕਿਉਂ? ਛਾਂ ਤੇ ਇੱਥੇ ਹੈ ਹੀ ਨੀ ਗੀ।
ਉਹ ਕੀ ਕਰਨ ਡਈ, ਘਰੇ ਹੀ ਆ ਹੁਣ ਉਹ?
ਆਹੋ, ਸਬਜੀ ਸੁਬਜੀ ਖਰੇ ਲੱਗੀ ਸੀ ਬਣਾਉਣ।
ਤੇ ਕਿੰਨੇ ਕੁ ਵਜੇ ਆਈ ਸ਼ਾਮੀ ਜੀ ਆਈ ਕਿ ਟਾਈਮ ਨਹੀਂ ਆ ਗਈ?
ਨਹੀਂ, ਮੈਨੂੰ ਸ਼ਾਮਾਂ ਪੈ ਹੀ ਗਈਆਂ ਸੀਗੀਆਂ, ਇੱਥੇ ਤੇ ਧੁੱਪ ਹੀ ਏ।
ਧੁੱਪ ਹੀ ਆ ਸਾਰੇ।
ਹਾਂ।
ਆਹ ਵੇ ਪਰੇ ਰੁੱਖਾਂ ਆਵੇ ਥੱਲੇ ਜੇ ਬਹਿ ਜਾਣੇ ਵਿੱਚ ਜੇ ਆਵੇ ਛਾਂ ਜੀ।
ਐ ਨੂੰ ਕਰਕੇ ਮੂੰਹ। ਆਹੋ ਕੁੱਤ ਕੇ ਭਾਵੇਂ ਸੱਪ ਸੁੱਪ ਲੜ ਜੇ, ਐ ਨੂੰ ਮੂੰਹ ਕਰ ਲਗੇ, ਸੂਰਜ ਉੱਧਰ ਏ।
ਆਹੋ, ਉਧਰੋਂ ਇਹਨੂੰ ਕਰ ਲੈਨੇ ਆ।
ਹੈ ਨੀ।
ਹਾਂ,
ਮੈਨੂੰ ਨੀ ਲੱਗਦਾ ਮੇਰੀ ਦਰਾਣੀ ਨੇ ਗੱਲਾਂ ਕੀਤੀਆਂ ਹੋਣਗੀਆਂ।
ਨੀ ਕੀ ਦੱਸਾਂ, ਜੇ ਦੱਸਿਆ ਤੇ ਤੂੰ ਆਖਣਾ ਵਾ ਸਾਡਾ ਘਰ ਪਾੜਦੀ, ਬਾਹਲੀਆਂ ਹੀ ਗੱਲਾਂ ਕਰਦੀ ਓਦਾਂ। ਮੈਂ ਤੇ ਪਹਿਲੇ ਵਾਰ ਵੇਖ ਕੇ ਤੇ ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤੇ।
ਇਹ ਐਵੇਂ ਦੀ ਤੇ ਨੀ ਮੈਨੂੰ ਲੱਗਦੀ।
ਨਹੀਂ ਇੱਥੇ ਨੀ ਛਾਂ ਹੈਗੀ, ਆ ਜਾ ਉੱਥੇ ਬੋਹੜ ਥੱਲੇ ਬਈਏ।
ਉਹੀ ਤੇ ਮੈਂ ਤੇ ਆਪ ਢਿੱਡ ਵਾਵਾ ਫੋਲਣਾ, ਮੈਂ ਤੇ ਤੈਨੂੰ ਦੱਸਾਂ ਉਦੋਂ ਦਾ ਤੇ ਮੇਰੇ ਐ ਢਿੱਡ ਆਫਰਿਆ ਪਿਆ ਗੱਲਾਂ ਦੇ ਨਾਲ। ਤੇਰੇ ਨਾਲ ਤੇ ਵਾਵਾ ਕਰ ਲੈਨੀ ਆ, ਉਹ ਦਿਨ ਕੋਈ ਗੱਲ ਹੀ ਨਹੀਂ, ਉਹਦੇ ਨਾਲ ਉਹ ਤੇ ਕਰਦੀ ਨੀ ਸਿੱਧੇ ਮੂੰਹ ਗੱਲ ਤੇ।
ਹਾਏ ਹਾਏ ਆਹ, ਤੇ ਬੇਬੇ ਦੱਸ ਗੱਲ ਨੀ ਕਰਦੀ ਤਾਂ ਮੈਨੂੰ ਨੀ ਲੱਗਦਾ ਵੀ ਉਹ ਏਦਾਂ ਦੀ ਵੀ ਮੇਰੀਆਂ ਗੱਲਾਂ ਕੀਤੀਆਂ ਹੋਣਗੀਆਂ।
ਨਹੀਂ ਨਹੀਂ, ਤੈਨੂੰ ਮੈਂ ਦੱਸਾਂ ਤੇ ਤੂੰ ਤੇ ਆਖਣਾ ਵੀ ਹਾਏ, ਮੈਂ ਤਾਂ ਹੀ ਕੀ ਡਰਦੀ ਆ ਵੀ ਨਾ ਹੀ ਨਹੀਂ ਲੈਂਦੀ। ਹੈ ਤੇ ਬਾਹਲੀ ਚਲਾਕ ਹੀ ਆ। ਉੱਥੇ ਕਰਨੀ ਬਹਿ ਕੇ ਤੈਨੂੰ ਮੈਂ ਫੇਰ ਦੱਸਦੀ ਆ।
ਨਹੀਂ ਕੋਈ ਉਹੋ ਜਿਹਾ ਤਾਂ ਨੀ ਮੈਨੂੰ ਉੱਥੇ ਕਿ ਬਈ ਆ ਜਾ।
ਆਹੋ, ਮੇਰੇ ਤੋਂ ਤਾਂ ਬੈਠਾ ਵੀ ਨਹੀਂ ਜਾਂਦਾ ਪੈਰ, ਪਰ ਮੈਂ ਇੱਟ ਜੀ ਚੁੱਕ ਲਿਆਈ ਮੈਂ ਚੱਲ।
ਗਰਮੀ ਬੜੀ ਹੈ ਨਾ।
ਤੇ ਕਿੱਦਾਂ ਵਧੀਆ ਤੇਰੇ ਇੱਥੇ ਭਰਾ ਭਰਜਾਈ ਰਹਿੰਦੇ ਆ ਚੰਡੀਗੜ੍ਹ?
ਆਹੋ, ਮੇਰਾ ਨਾ ਭਰਾ ਭਰਜਾਈ ਰਹਿੰਦੇ ਹੀ ਉੱਥੇ।
ਤੇ ਕੋਈ ਜੌਬ ਕਰਦੇ ਕਿ?
ਨਹੀਂ ਨਹੀਂ, ਜੌਬ ਕਰਦੇ ਹੈਗੇ।
ਅੱਛਾ, ਜੌਬ ਕਰਦੇ ਆ। ਤੇ ਚੱਲ ਤੈਨੂੰ ਤੇ ਮੌਜਾਂ, ਸਾਡੇ ਤੇ ਉਹ ਤੇ ਸਮੁੰਦਰੋਂ ਜਾ ਪਾਰ।
ਨਹੀਂ ਕਿੱਥੇ ਸਾਡੇ ਕਰਮਾਂ 'ਚ ਕਿੱਥੇ ਹੁੰਦਾ ਹੁਣ, ਤੇ ਕਿੰਨੀ ਵਾਰ ਕਦੋਂ ਦੀ ਮੈਂ ਵਿਆਹੀ ਆਈ, ਕਿੰਨਾ ਕੁ ਕਿਤੇ ਮੈਂ ਲੇਕਾਂ ਤੇ ਜਾ ਕੇ ਘੁੰਮੀ।
ਹਾਂ।
ਉਹ ਤੇ ਹੁਣ ਬ- ਸਬੱਬ ਬਣ ਗਿਆ ਵੀ ਜਾ ਕੇ ਰਹਿੰਦੇ ਆ ਤੇ ਚੱਲ ਦੋ ਚਾਰ ਚੀਜ਼ਾਂ ਵੇਖ ਲਈਆਂ।
ਹੂੰ, ਚੱਲ ਫੇਰ ਵੀ ਤੇਰਾ ਉਹਦਾ ਤੇ ਬੰਦਾ ਲੈ ਜਾਂਦਾ ਵਾ।
ਇਹ ਬੰਦਾ ਤੇ ਮੇਰਾ ਬਥੇਰਾ ਚੰਗਾ ਵਾ।
ਚੰਗਾ ਹੀ ਹੈ।
ਹਾਂ
ਤੇ ਚੱਲ ਚਲੇਗੀ, ਚਾਰ ਦਿਨ ਘੁੰਮ ਆਈ ਤੂੰ।
ਹਾਂ ਹਾਂ।
ਤੇ ਗੱਲ ਕੀ ਦੱਸਾਂ, ਕਿਤੇ ਆ ਹੀ ਨਾ ਜਾਵੇ।
ਕਿਉਂ ਏਡੀ ਕਿ ਤੈਨੂੰ ਉਹਨੇ ਕਹਿ ਦਿੱਤਾ ਮੇਰੇ ਬਾਰੇ?
ਆਂਦੀ ਵੀ ਉਹਨੂੰ ਆਪਣੇ ਖਸਮ ਨੂੰ ਕਹਿੰਦੀ ਵੀ ਅੱਡ ਹੋਣਾ ਵਾ। ਹਾਂ, ਆਂਦੀ ਇਹਦਾ ਤੇ ਤੀਜੇ ਕੁ ਦਿਨ ਦਾ ਵਿਹਾਰ ਵਾ, ਉਹ ਵੀ ਲੈ ਕੇ ਚੁੱਕ ਕੇ ਬੈਗ ਅੱਗੇ ਅੱਗੇ ਤੁਰ ਪੈਂਦਾ ਵਾ।
ਹਾਂ, ਕਿਹੜੀ ਗੱਲੋਂ? ਅੱਛਾ ਅੱਛਾ।
ਤੇ ਮੈਂ ਤੇ ਨਹੀਂ ਰਹਿੰਦੀ ਇਕੱਠ 'ਚ, ਇਹਨਾਂ ਨੇ ਸਾਰੀਆਂ ਛੁੱਟੀਆਂ ਮੇਰੀਆਂ ਮੁਕਾਤੀਆਂ, ਮੈਂ ਨੀ ਛੁੱਟੀਆਂ ਦੀ ਕੱਟਣ ਜਾਣੀਆਂ, ਬਾਹਲੀ ਔਖੀ ਹੈ ਤੇ ਮੈਂ ਤੇ ਕੋਈ ਤੈਨੂੰ ਦੱਸ ਹੀ ਨਹੀਂ ਸਕਦੀ, ਤੇਰਾ ਤਾਂ ਸਿਰ ਫਟ ਜਾਣ।
ਹੂੰ। ਤੇਰੇ ਸਾਹਮਣੇ ਕਹੀ ਗਈ?
ਮੈਨੂੰ ਮੈਨੂੰ ਹੀ ਕਿਹਾ ਵਾ ਤੇ
ਨਹੀਂ ਤੇ ਇੰਨੀ ਵੀ ਨਾ ਸੰਗ ਸ਼ਾ- ਸੰਗ ਸ਼ਰਮ ਆਈ ਵੀ ਮੈਂ ਗੁਆਂਢਣ ਦੇ ਨਾਲ ਗੱਲਾਂ ਕਰਦੀ ਆਂ, ਆਪਣੇ ਘਰ ਦੇ ਭੇਤ ਖੋਲਦੀ, ਜਿਹੜੀ ਗੱਲ ਕਰਨੀ ਮੇਰੇ ਨਾਲ ਸਿੱਧੀ ਕਰ ਲੈਂਦੀ।
ਮੈਂ ਤੇ ਤੇਰੇ ਬਾਰੇ ਪੁੱਛਿਆ, ਆਂਦੀ ਆਹੋ ਆਹੋ, ਤੈਨੂੰ ਉਹਦੇ ਬਿਨਾਂ ਇੱਥੇ ਭੱਲ ਕਾਹਦੀ ਪਚਦੀ। ਮੈਂ ਤੇ ਪੁੱਛਿਆ ਨਾ ਵੀ ਕਿੱਥੇ ਆ, ਚੱਲ ਮੈਂ ਕਿਹਾ ਚੱਲ ਮੈਂ ਕਿਹਾ ਚੱਲ ਤੈਨੂੰ ਨੀ ਕੋਈ ਗੱਲ ਨਹੀਂ, ਤੂੰ ਤਾਂ ਕੰਮੇ ਲੱਗੀ, ਮੈਂ ਕੋਈ ਹੋਰ ਘਰ ਲੱਭਦੀ। ਹੋਰ ਤੈਨੂੰ ਪਤਾ ਮੈਂ ਕਿੱਥੋਂ ਜਾਣਾ ਤੇਰੇ ਤੋਂ ਬਿਨਾਂ ਤਾਂ ਤੈਨੂੰ, ਤੂੰ ਵੀ ਉਹੋ ਜਿਹੀ ਤੇ ਮੈਂ ਵੀ ਉਹੋ ਜਿਹੀ, ਬਾਬਾ ਚਾਰ ਗੱਲਾਂ ਆ ਜਾਂਦੀਆਂ ਰਲ ਕਰ ਲਈਦੀਆਂ।
ਹਾਂ। ਹੂੰ।
ਹੂੰ, ਤੇ ਉਹ ਆਂਦੀ ਆਹੋ ਤੈਨੂੰ ਉਹਦੇ ਬਿਨਾਂ ਕਿੱਥੇ ਭੱਲ ਪਚਣੀ।
ਅੜ ਕੇ ਨਹੀਂ, ਮੈਨੂੰ ਨੀ ਯਕੀਨ ਹੁੰਦਾ ਉਹਨੇ ਐਵੇਂ ਕਿਹਾ ਹੋਊਗਾ।
ਤੂੰ ਕਿਤੇ ਪੁੱਛ ਕੇ ਵੇਖੀ ਉਹਨੂੰ, ਮੇਰਾ ਨਾਂ ਨਾ ਲਵੀਂ ਕਿ ਹਾਨੇ ਬਹਾਨੇ ਪੁੱਛੀ ਕੋਈ ਗੱਲ ਹੋਊਗੀ।
ਹੂੰ। ਨਹੀਂ ਤੇ ਫਿਰ ਤੂੰ ਆਨੀ ਆ ਮੇਰਾ ਨਾਂ ਨਾ ਲਵੀਂ, ਤੇ ਜਦੋਂ ਉਹਨੇ ਮੈਨੂੰ
ਆਂਦੀ ਮੈਂ ਤਾਂ ਸਾਰੀ ਜ਼ਮੀਨ ਜਾਇਦਾਦ ਕ- ਮੈਂ ਇਹ ਵੀ ਸੁਣਿਆ, ਬਾਅਦ 'ਚ ਮੈਂ ਉਰੇ ਨੂੰ ਹੋ ਗਈ, ਮੈਂ ਮੈਂ ਹੋਰ ਕਿਸੇ ਦੇ ਘਰ ਜਾਣੀ ਗਈ ਤੇ ਮੈਂ ਕਿਸੇ ਦੇ ਘਰ, ਮੈਂ ਤੇ ਉਰੇ ਬੂਹੇ ਨਾਲ ਲੱਗ ਗਈ ਹੈਂ।
ਹੂੰ।
ਤੇ ਉਹਦੇ ਉਧਰੋਂ ਦਾ ਅੱਗੇ ਬੰਦਾ ਉਹਨੂੰ ਆਂਦੀ ਵੀ ਡੰਗਰ ਵੱਛਾ ਵੇਚ, ਤੂੰ ਝੁੱਡੂ ਆ, ਤੂੰ ਕੰਮ ਕਰਦਾ ਹੀ ਰਹਿ ਜਾਣਾ, ਤੂੰ ਡੰਗਰ ਵੱਛਾ ਵੇਚ ਤੇ ਚੱਲੀਏ ਆਪਾਂ, ਮੈਨੂੰ ਵੀ ਘੁਮਾ ਕੇ ਲਿਆ ਆਪ, ਤੂੰ ਇੱਥੇ ਮੇਰੇ ਵੀ ਮੱਝਾਂ ਨੀ ਤੇਰੀਆਂ ਸਾਂਭੀਆਂ ਜਾਂਦੀਆਂ, ਉਹ ਵੇ ਐਸ਼ ਕਰਦੀ।
ਅੱਛਾ। ਹਾਂ। ਅੱਛਾ। ਅੱਛ- ਅੱਛਾ।
ਆਂਦੀ ਅੱਡ ਹੋ, ਉਹਨੂੰ ਚੁੰਝਣਾ ਦਿੰਦੀ ਸੀ ਵੀ ਅੱਡ ਹੋਈਏ, ਤੇ ਉਹ ਵੀ ਆਂਦਾ ਆਹੋ ਮੈਂ ਵੀ ਵੇਚਦਾ, ਆਂਦਾ ਖੋਲਦਾ ਇਹਨਾਂ ਦੇ ਰੱਸੇ।
ਹੂੰ
ਤੇ ਮੈਂ ਤੇ ਆਖਿਆ, ਮੈਂ ਤੇ ਥੋੜਾ ਜਿਹਾ ਸਮਝਾਇਆ ਹੀ ਸੀ ਵੀ ਅੱਡ ਚ ਨੀ ਕੁਛ ਰੱਖਿਆ, ਚੱਲ ਕੋਈ ਨੀ ਉਹ ਆ ਜਾਊ ਤੇ ਤੂੰ ਚੱਲ ਜੀ।
ਹੂੰ। ਨਹੀਂ ਤੇ ਮੈਂ ਆਈ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ, ਚੰਗੀ ਭਲੀ ਬੋਲੀ ਆ, ਚਾਹ ਪਾਣੀ ਪੁੱਛਿਆ ਏ।
ਤੇ ਤੇਰੇ ਨਾਲ ਕੀ ਕਰਨੀ, ਮੈਨੂੰ ਪਤਾ ਵੀ ਹੁਣ ਕਲੇ ਹੋਊਗੀ।
ਤੇ ਫਿਰ ਮਗਰੋਂ ਕਰਨ ਦਾ ਕੀ ਫਾਇਦਾ ਫਿਰ ਜੇ ਗੱਲ ਕਰਨੀ ਤੇ ਮੂੰਹ ਤੇ ਕਰਦੀ।
ਜੇ ਕੰਮ ਕਰਨਾ ਪਿਆ ਉਹੀ ਨਾ, ਜੇ ਕੰਮ ਕਰਨਾ ਪਿਆ ਤਾਂ ਮਗਰ ਕੱਲ ਫੁੱਟੀ।
ਹੂੰ।
ਤੇ ਤੂੰ ਵੀ ਉਹਨੂੰ ਚਾਰ ਦਿਨ ਹੁਣ ਉਹਨੂੰ ਖੁਲਾ ਦੇ।
ਨਹੀਂ ਉਹਦਾ ਮੂਡ ਮਾੜ ਜੇ ਤੇ ਨਹੀਂ ਲੱਗਾ ਵੀ ਮੈਂ ਜਾਂ ਗੁੱਸੇ ਚ ਆ ਜਾਂ ਕਿਵੇਂ ਆ।
ਉਹਦਾ ਇਕੱਠ ਨਾਲ ਦੀ ਤੇ ਰੀਸ ਨੀ, ਮੈਂ ਤੇ ਆਪ ਨੀ ਵੀ ਅੱਡ ਨਾ ਹੋਇਓ, ਮੈਂ ਵੀ ਤੁਹਾਨੂੰ ਅੱਡ ਕਰਕੇ ਕੀ ਲੈਣਾ।
ਮੈਂ ਪੁੱਛੂੰਗੀ ਨਾ, ਨਹੀਂ ਤੇ ਤੂੰ ਆਨੀ ਆ ਵੀ ਮੇਰਾ ਨਾਂ ਨਾ ਲਵੀਂ, ਤੇ ਜੇ ਮੈਂ ਉਹਨੂੰ ਪੁੱਛਿਆ ਤਾਂ ਉਹਨੇ ਅਗਲੀ ਨੇ ਤੇ ਆਖਣਾ ਸੀ ਵੀ ਤੈਨੂੰ ਕਿਹਨੇ ਦੱਸਿਆ। ਮੈਂ ਤਾਂ ਫਿਰ ਤੇਰਾ ਨਾਂ ਲੈਣਾ ਹੀ ਆ ਵੀ ਤੂੰ ਉਹਦੇ ਕੋਲ ਕੀਤੀਆਂ।
ਨਾ ਨੀ ਮੇਰੇ ਵਾਲਾਂ ਨੂੰ ਆਊਗੀ, ਬਾਅਦ ਚ ਦਾ ਸੁਭਾਅ ਨੀ ਚੰਗਾ, ਮੇਰਾ ਨਾ ਲਵੀ ਨਾ।
ਲੈ ਮੈਂ ਇਹ ਫਿਰ ਮੈਂ ਉਹਦੇ ਨਾਲ ਫਿਰ ਗੱਲ ਕਿਵੇਂ ਕਰਾਂ? ਉਹਨੇ ਤੇ ਮੈਨੂੰ ਪੁੱਛਣਾ ਵੀ ਤੈਨੂੰ ਤੇਰੇ ਕੋਲ ਗੱਲ ਕੀਤੀ ਕਿੰਨੇ।
ਤੈਨੂੰ ਤਾਂ ਪਤਾ ਮੇਰਾ ਬੰਦਾ ਦਾ ਬਸ ਸੁਭਾਅ ਚੰਗਾ, ਉਹਨੇ ਆਖਣਾ ਹੁਣ ਉਧਰ ਅੱਗ ਲਾ ਆਈ ਆ।
ਨਹੀਂ ਤੇ ਫਿਰ ਤੂੰ ਆਪਣੇ ਢਿੱਡ 'ਚ ਰੱਖਦੀ, ਤੂੰ ਕਿਉਂ ਮੈਨੂੰ ਦੱਸੀਆਂ? ਹੈਂ, ਤੂੰ ਤਾਂ ਮੇਰਾ ਵੀ ਐਸਾ ਅੰਦਰ ਸਾੜ ਕੇ ਰੱਖ ਦਿੱਤਾ।
ਅੰਦਰ ਤੇਰਾ ਸੜ ਲੈ, ਮੈਂ ਨਾਲ ਤੇ ਤੈਨੂੰ ਦੱਸੀਆਂ।
ਮੈਨੂੰ ਨਾ ਤੂੰ ਇਹੋ ਜਿਹੀਆਂ ਗੱਲਾਂ ਦੱਸਿਆ ਕਰ, ਜੇ ਤੇਰੇ ਕੋਲ ਉਹਨੇ ਕਰ ਲਈਆਂ ਸੀ, ਉਹਨੂੰ ਨਹੀਂ ਅਕਲ ਆਈ, ਉਹਨੇ ਤੈਨੂੰ ਆਪਣੇ ਘਰ ਦੇ ਭੇਤ ਦੱਸ ਦਿੱਤੇ ਤੇ ਤੇਰੇ ਨਾਲ ਗੱਲਾਂ ਕਰਤੀ, ਤੇ ਤੂੰ ਹੀ ਫਿਰ ਆਪਣੇ ਅੰਦਰ ਰੱਖਦੀ।
ਨਹੀਂ ਤੈਨੂੰ ਤਾਂ ਪਤਾ ਮੈਂ ਤਾਂ ਤੈਨੂੰ ਆਪਣੀ ਭੈਣਾਂ ਵਾਂਗੂ ਸਮਝਦੀ ਆ, ਮੈਂ ਤਾਂ ਤਾਂ ਦੱਸੀਆਂ ਵਾ ਤੈਨੂੰ।
ਤੂੰ ਵੀ ਮੈਨੂੰ ਲੱਭਦੀ ਫਿਰਦੀ ਹੋਵੇਂਗੀ ਵੀ ਕਿਹੜੇ ਵੇਲੇ ਆਵੇ ਤੇ ਗੱਲਾਂ ਕਰੇ।
ਮੈਂ ਤੈਨੂੰ ਆਖਿਆ ਕਿਤੇ ਵੀ ਜਾ- ਜਾਂਦਿਆਂ ਜਾ ਕੇ ਸਿਰ 'ਚ ਡਾਂਗ ਮਾਰਦੀ।
ਤੇਰੀ ਕੋਈ ਤੇਰੀ ਕੋਈ ਗੱਲ ਕਰੇ, ਮੈਂ ਤਾਂ ਤੈਨੂੰ ਕਦੀ ਨਹੀਂ ਦੱਸੀ ਵੀ ਤੇਰੀ ਕੋਈ ਕਰਦਾ।
ਅੱਛਾ ਤੂੰ ਮੈਨੂੰ ਗੱਲ ਕੋਈ ਨੀ ਦੱਸਦੀ। ਬਾਹਲੀ ਉਹ ਤੇ ਕਬੱਤੀ ਜੀ ਆ ਸੁਭਾਅ ਦੀ, ਤੇ ਜੇ ਮੈਂ ਘੜੀ ਆ ਕੇ ਬਹਿ ਗਈ ਤੇ ਆਂਦੀ ਆਹੋ ਤੇਰੇ ਮੇਰੇ ਬਿਨਾਂ ਕਾਹਦੀ ਬਣਨੀ ਆ।
ਹਾਂ ਨੀ, ਇੰਨਾ ਮੈਂ ਵੇਲਾ ਵਿਸ਼ਵਾਸ ਕਰਦੀ, ਇੰਨਾ ਮੈਂ ਇਹਦਾ ਕਰਦੀ ਸੀ, ਤੇ ਦੱਸ ਇਹਨੇ ਚੰਗੀ ਕੀਤੀ ਹੈ। ਜੇ ਕੋਈ ਗੱਲ ਹੀ ਤੇ ਮੇਰੇ ਨਾਲ ਮੂੰਹ ਤੇ ਕਰਦੀ ਵੀ ਆਹ ਗੱਲ ਵਾ। ਨਾਲੇ ਵੇਖ ਭੈਣ, ਮੈਂ ਕਿਹੜਾ ਉਹਨੂੰ ਰੋਕਿਆ ਸੀ, ਮੈਂ ਤੇ ਉਹਨੂੰ ਕਿਹਾ ਸੀ ਵੀ ਤੂੰ ਛੁੱਟੀਆਂ 'ਚ ਚਲੀ ਜਾ ਹਨਾ।
ਉਹ ਤੇ ਕਹਿੰਦੀ ਆਂਦੀ ਅੱਗੇ ਚਾਰ ਦਿਨ ਆਈ ਤੇ ਹੁਣ ਫੇਰ ਇਹ ਬੈਗ ਭਰ ਕੇ ਤੇ ਤੁਰ ਪਈ ਆ।
ਆਹ ਤੇ ਫਿਰ ਮੈਂ ਗਈ ਤੇ ਮੈਂ ਪੁੱਛ ਕੇ ਗਈ, ਮੈਂ ਇਹਨਾਂ ਦੀ ਸਲਾਹ ਨਾਲ ਹੀ ਗਈ।
ਹੈਂ ਇੱਕ ਗੱਲ ਹੋਰ ਸੁਣ ਲਾ, ਗੱਡੀ ਲਈ ਤੁਸੀਂ, ਮੈਨੂੰ ਤਾਂ ਘਰੇ ਆ ਕੇ ਹੀ ਪਤਾ ਲੱਗਾ। ਮੈਂ ਸਗੋਂ ਜਾਣਿਆ ਸੀ, ਮੈਂ ਕਿਹਾ ਚੱਲ ਵਧਾਈ ਦੇ ਕੇ ਆਉਣੀ ਵੀ ਸੱਚ ਤੈਨੂੰ ਵਧਾਈ ਹੋਵੇ। ਮੈਂ ਤਾਂ ਪਹਿਲੇ ਚੁਗਲੀਆਂ ਦੀ ਪੈ ਗਈ, ਤੈਨੂੰ ਤਾਂ ਵਧਾਈ ਵੀ ਨਾ ਦਿੱਤੀ।
ਨਹੀਂ ਤੇ ਤੈਨੂੰ ਪਹਿਲਾਂ ਚੁਗਲੀਆਂ ਦੀ ਪੈ ਗਈ ਤੇ ਵਧਾਈ ਤੇ ਸਵਾਹ ਮੈਨੂੰ ਦੇਣੀ, ਜਿਵੇਂ ਤੈਨੂੰ ਚੰਗੀ ਨਹੀਂ ਲੱਗੀ ਗੱਡੀ ਆਈ।
ਆਏ ਲੈ ਮੈਨੂੰ ਤਾਂ ਗੋਡੇ ਗੋਡੇ ਚਾਅ ਚੜ ਗਿਆ ਵੀ ਕਿਤੇ ਨਾਲ ਬਹਿ ਕੇ ਚੱਲ ਜਾਓ, ਅੱਗੇ ਤਾਂ ਤੁਹਾਡੀ ਛੋਟੀ ਜੀ ਤੇ ਨਾਲ ਤਾਂ ਮਹਾਂ ਪੂਰੇ ਹੀ ਆਉਂਦੇ।
ਆਹ ਚੜਿਆ ਤੈਨੂੰ ਚਾਅ। ਵਧਾਈ ਤੇ ਚੱਲ ਭੈਣਾ ਵਧਾਈ ਹੋਵੇ, ਤੈਨੂੰ ਵੀ ਵਧਾਈ ਹੋਵੇ, ਪਰ ਮੈਂ ਹੁਣ ਪੁੱਛਣਾ ਹੀ, ਜਿੰਨੀ ਮੈਨੂੰ ਅੱਗ ਲੱਗੀ, ਮੈਨੂੰ ਗੁੱਸਾ ਜਿਹੜਾ, ਮੈਂ ਪੁੱਛਣਾ ਹੀ ਪੁੱਛਣਾ।
ਮੇਰਾ
ਨਾ ਨਾ, ਮੈਂ ਜਦੋਂ ਇਹਦੀਆਂ ਗੱਲਾਂ ਨਹੀਂ ਕਰਦੀ ਤੇ ਇਹ ਕੌਣ ਮੇਰੀ ਹੁੰਦੀ ਗੱਲਾਂ ਕਰਨ ਵਾਲੀ।
ਮੇਰਾ ਨਾਂ ਨਾ ਲੈ ਦੀ, ਮੇਰੇ ਵਾਲ ਨਾ ਪਟਾਈ, ਉਹ ਮੇਰੇ ਘਰ ਭੱਜੀ ਆਊ, ਤੈਨੂੰ ਤਾਂ ਪਤਾ ਤਾਂ ਹੈਗਾ ਉਹਦਾ ਨੇਚਰ ਦਾ, ਉਹ ਮੇਰੇ ਵੱਲੇ ਭੱਜੀ ਆਊ ਤੇ ਮੇਰਾ ਬੰਦਾ ਤੈਨੂੰ ਪਤਾ ਬਖਸ਼ੂ ਆਂਦਾ ਤੈਨੂੰ।
ਹਾਂ ਚੱਲ ਚੰਗਾ,
ਇਹ ਕਹਿੰਦੀ ਲੈ ਸੱਚ ਹਾਂ ਵੀ ਸੁਣ ਲਾ, ਤੇ ਤੂੰ ਗੱਡੀ ਲਈ ਇਹਨਾਂ ਨੂੰ ਨੀ ਦੱਸਿਆ ਸੀ ਭਲਾ?
ਦੱਸਿਆ ਦੱਸਿਆ ਕਿ ਉਹਨੂੰ ਸਲਾਹ ਨਾਲ ਹੀ ਲੈਣੇ ਸਾਂਝੇ ਕਰੋ। ਮੇਰੀ ਸੁਣ ਗੱਲ, ਤੂੰ ਆਪ ਸਿਆਣੀ ਹੈ, ਜਦੋਂ ਅਸੀਂ ਗੱਡੀ ਲੈਣ ਲੱਗੇ ਅਸੀਂ ਇਕੱਲੇ ਕਿੱਦਾਂ ਲੈ ਲਾਂਗੇ?
ਹੂੰ
ਅਕਸਰ ਘਰ ਸਾਂਝਾ ਵਾ, ਇਹਨਾਂ ਦੀ ਰਹਿ ਨਹੀਂ ਸੀ ਲੈਣੀ, ਇਹਨਾਂ ਦੀ ਲਈ ਤੇ ਫੇਰ ਹੀ ਅਸੀਂ ਗਏ ਘਰੋਂ ਗੱਡੀ ਲੈਣ।
ਆਹੋ ਤੇ ਲੈ ਗੱਲ ਵੇਖ ਕਿੱਥੇ ਬਣੇ, ਸਾਰੀ ਡੇਰੇ ਤੇ ਉੱਡੀ ਪਈ ਆ।
ਹਾਂ
ਆਂਦੀ ਗੱਡਾ ਚੁੱਕ ਕੇ ਤੇ ਫੋਨ ਕਰਤਾ ਵੀ ਅਸੀਂ ਗੱਡਾ ਲੈ ਲਈਏ।
ਲੈ
ਹੈਂ ਤੇ ਆਂਦੀ ਨਾ ਦੱਸਿਆ ਨਾ ਪੁੱਛਿਆ ਤੇ ਗੱਡੀ ਹੈ ਲੈ ਕੇ ਤੇ ਸਾਨੂੰ ਦੱਸਦਾ, ਅਸੀਂ ਤਾਂ ਰੰਗ ਕਾਲਾ ਲੈਣਾ ਸੀ।
ਤੂੰ ਨਾ ਖਲੋ ਜਾ, ਮੈਂ ਪੁੱਛਦੀ, ਖਲੋ ਜਾ ਤੂੰ।
ਨਾ ਨਾ ਲਵੀਂ, ਤੂੰ ਤੇ ਬਾਹਲੀ ਕਬੱਤ ਹੋ ਗਈ ਆ, ਤੱਤੀ ਹੋ ਗਈ ਆ।
ਅੱਛਾ ਨਹੀਂ ਤੇ ਫਿਰ ਗੁੱਸਾ ਤੇ ਆਉਂਦਾ ਹੀ ਆ ਹੈ, ਮੈਂ ਕਦੇ ਕਦੀ ਗੱਲ ਨਾ ਕਰਾਂ ਮਾੜੀ ਨਾ ਚੰਗੀ ਨਾ ਕਰਾਂ ਤੇ ਰਲ ਕੇ ਬਹਿਣ ਨਾ ਦਊਗੀ।
ਮੇਰਾ ਨਾਂ ਲਈ, ਤੈਨੂੰ ਪਤਾ ਉਹਦਾ ਆਪਣ ਬਹਿ ਨਾ ਦਊ ਰਲ ਕੇ, ਛੱਡ ਪਰੇ ਗੁੱਸਾ ਨੀ ਤੂੰ ਕਿਸੇ ਤਰੀਕੇ ਨਾਲ ਪੁੱਛੀ ਨਾ, ਕਈ ਤਰੀਕੇ ਹੁੰਦੇ ਪੁੱਛਣ।
ਕੋਈ ਨੀ ਮੈਂ ਪੁੱਛ ਲੂੰਗੀ ਤਰੀਕੇ ਨਾਲ, ਜਿਹੜੀਆਂ ਮੈਂ ਪੁੱਛਣੀਆਂ ਹੀ ਆ।
ਮੇਰਾ ਨਾਂ ਨਾ ਲੈਣੀ, ਤੈਨੂੰ ਪਤਾ ਆਪਾਂ ਭੈਣਾਂ ਭੈਣਾਂ ਬਣੀਆਂ, ਨਾ ਤੇਰਾ ਬੰਦਾ ਬਹਿਣ ਦਊ ਮੇਰੇ ਕੋਲ ਤੇ ਆਖੂ ਗਲੇ ਪਾ ਕੇ ਰੱਖ।
ਕਾਹਦੀਆਂ ਭੈਣਾਂ ਭੈਣਾਂ ਬਣੀਆਂ ਹੈ, ਇੰਨੀਆਂ ਮੇਰੀਆਂ ਉਹ ਗੱਲਾਂ ਕਰ ਗਈ, ਨਾਲੇ ਉਹਨੂੰ ਕੰਨ ਹੋ ਜਾਣਗੇ ਮੈਂ ਗੱਲਾਂ ਕਿੱਦਾਂ ਕਰ ਲਈਆਂ।
ਉਹ ਤੇ ਚੱਲ ਕਰ ਗਈ, ਮੈਂ ਤਾਂ ਤੈਨੂੰ ਦੱਸਿਆ ਹੀ ਆ ਵੀ ਥੋੜਾ ਜਿਹਾ ਆਪਣੀ ਚਕੰਨੀ ਰਿਹਾ ਕਰ।
ਕੋਈ ਨੀ ਮੈਂ ਪੁੱਛੂੰਗੀ, ਜਾ ਤੂੰ।
ਆਹ ਨੀ ਮੈਨੂੰ ਨਾ ਦਿਵਾਲੇ ਕਰਾ ਦੀ ਮੇਰਾ ਬੰਦਾ, ਮੈਂ ਤਾਂ ਤੈਨੂੰ ਕਿੱਥੋਂ ਦੱਸ ਬੈਠੀ ਕਿਸਮਤ ਮਾੜੀ ਨੂੰ, ਤੂੰ ਤੇ ਬਾਹਲੀ ਗਰਮ ਹੋ ਗਈ ਆ। ਚੰਗਾ ਮੇਰੀ ਭੈਣ ਨਾ ਨਾ ਲਵੀਂ, ਸੁਣ ਤੇ ਲਾ ਕਰੋ।
ਨੀ ਕਰਮੋ, ਹਾਏ ਹਾਏ, ਨੀ ਇਹ ਤੇ ਮੈਨੂੰ ਲੱਗਦਾ ਜਾਂਦੇ ਹੀ ਕਲੇ ਪੈ ਜਾਣੀ। ਹੁਣ ਮੇਰਾ ਮਾਸਟਰ ਮੇਰੇ ਦਿਵਾਲੇ ਹੋਊਗਾ, ਇਹ ਤੇ ਵੱਡਾ ਹੀ ਸਿਆਪਾ ਪਾ ਲਿਆ। ਲਿਆ ਮੈਂ ਕੀ ਕਰਾਂ, ਚੰਗੀਆਂ ਗਲਾਂ ਪਚੀਆਂ ਈ ਮੈਨੂੰ ਤੇ ਢਿੱਡ 'ਚ ਹੈਂ। ਹੁਣ ਉਹ ਮੇਰੇ ਢਿੱਡ 'ਚ ਪੀੜਾਂ ਪਾਊਗਾ ਹੀ ਵੀ ਲੈ ਤੇਰੀ ਗੱਲਾਂ ਢਿੱਡ 'ਚ ਮੈਂ ਸਿਆਪਾ।
ਹੈਂ, ਇੰਨੀ ਗਰਮੀ ਚ ਪੁੱਤ ਕਿੱਥੇ ਤੁਰਿਆ ਫਿਰਦਾ ਸੀ? ਘਰੇ ਵਿਆਹ ਕਰ ਆਰਾਮ ਨਾਲ। ਹੈਂ, ਇੰਨੀ ਗਰਮੀ ਚ ਬਾਹਰ ਨਹੀਂ ਜਾਈਦਾ, ਬੁਖਾਰ ਚੜ ਜਾਂਦਾ ਵਾ। ਪੁੱਤ ਆ ਜਾ, ਇੱਥੇ ਬਹਿ ਜਾ ਫਤਿਹ, ਆ ਜਾ। ਤਾਈ ਤੇਰੀ ਪਤਾ ਨਹੀਂ ਕਿੱਥੇ ਘੁੰਮਣ ਗਈ।
ਮੇਰੀ ਗੱਲ ਸੁਣ ਗੁਰਪ੍ਰੀਤ।
ਹਾਂਜੀ, ਕੀ ਹੋ ਗਿਆ?
ਅੱਛਾ, ਮੈਂ ਤੇਰੇ ਨਾਲ ਇੱਕ ਲੱਗੀ ਗੱਲ ਕਰਨ।
ਹਾਂ, ਕਰੋ।
ਗੱਲ ਕੀ ਕਰਨੀ, ਮੈਂ ਵਾਂਢੇ ਗਈ ਆ, ਮੈਂ ਤੁਹਾਨੂੰ ਪੁੱਛ ਕੇ ਨਹੀਂ ਗਈ ਵੀ ਮੈਂ ਜਾਣਾ?
ਹਾਂ ਹਾਂ, ਪੁੱਛ ਕੇ ਗਏ।
ਅੱਛਾ, ਜੇ ਗੱਡੀ ਲਈ ਤੇ ਮੈਂ ਤੁਹਾਨੂੰ ਪੁੱਛ ਕੇ ਨਹੀਂ ਲਈ ਵੀ ਅਸੀਂ ਵੀ ਗੱਡੀ ਲੈਣੀ, ਤੁਹਾਡੀ ਸਲਾਹ ਨਾਲ ਨਹੀਂ ਅਸੀਂ ਘਰੋਂ ਗਏ?
ਜਿਹੜੀ ਗੱਲ ਉੱਤੇ ਆਓ ਨਾ, ਹੋਇਆ ਕੀ ਹੈ?
ਨਹੀਂ, ਤੂੰ ਦੱਸ ਪਹਿਲਾਂ ਮੈਨੂੰ।
ਹਾਂ।
ਤੇ ਅੱਛਾ, ਉਹ ਆਈ ਮੇਰੇ ਕੋਲ ਗਵਾਂਢਣ, ਆਂਦੀ ਵੀ ਤੇਰੀ ਦਰਾਣੀ ਤੇ ਗੱਲਾਂ ਬੜੀਆਂ ਕਰਦੀ, ਇਹ ਤੀਜੇ ਕੁ ਦਿਨ ਬੈਗ ਚੁੱਕ ਕੇ ਤੇ ਉੱਥੇ ਚਲ ਜਾਂਦੀ, ਪਹਿਲਾਂ ਗਈ ਤੇ ਹੁਣ ਵੀ ਗਈ।
ਹੂੰ
ਇਹ ਗੱਡੀ ਲਈ ਸਾਨੂੰ ਪੁੱਛਿਆ ਨਹੀਂ, ਦੱਸਿਆ ਨਹੀਂ, ਤੇ ਉੱਥੇ ਗੱਡਾ ਲੈ ਕੇ ਸਾਨੂੰ ਫੋਨ ਕਰ ਦਿੱਤਾ। ਅਸੀਂ ਫਿਰ ਬੜੀਆਂ ਹੀ ਉਹਨੇ ਮੈਨੂੰ ਗੱਲਾਂ ਦੱਸੀਆਂ, ਮੈਨੂੰ ਤਾਂ ਲੱਗੀ ਪਈ ਅੱਗ ਉਦੋਂ ਦੀ।
ਨਹੀਂ ਤੇ ਇਹ ਉਹਨੂੰ ਪਤਾ ਕਿੱਥੋਂ ਲੱਗਾ?
ਕਿਹਨੂੰ?
ਇਹ ਉਹ ਕੀ ਕਹਿੰਦੀ, ਮੈਂ ਦੱਸਿਆ ਉਹਨੂੰ ਸਾਰਾ ਕੁਛ? ਉਹਨੂੰ ਮੈਂ ਦੱਸਿਆ ਤੇ ਉਹਨੂੰ ਇਹ ਪੁੱਛਣਾ ਵੀ ਉਹ ਕੌਣ ਗਿਆ, ਕਿਹਦੇ ਘਰ ਗਿਆ?
ਹਾਂ ਹਾਂ, ਅਸੀਂ ਤਾਂ ਇਹ ਅਸੀਂ ਤਾਂ ਇਹ ਅੱਡ ਹੋ ਜਾਣਾ ਵਾ।
ਮੈਨੂੰ ਤੇ ਕਹਿੰਦੀ ਅੱਡ ਹੋ ਜੋ, ਤੁਹਾਡਾ ਨੀ ਇਹਨਾਂ ਨਾਲ ਵਸੇਬਾ, ਤੁਰ ਪੈਂਦੀ ਤੇ ਜਿਹਦੇ ਨੂੰ ਪਾਉਂਦੇ ਬੈਗ ਚ ਲੀੜੇ ਤੁਰ ਪੈਂਦੇ, ਹਫਤਾ ਨੀ ਪੈਣ ਦਿੰਦੇ, ਤੇਰੀਆਂ ਸਾਰੀਆਂ ਛੁੱਟੀਆਂ ਇੱਥੇ ਲੰਘ ਗਈਆਂ।
ਐਵੇਂ ਨੀ ਕਿਹਾ, ਉਹ ਆਂਦੀ ਅਸੀਂ ਨੀ ਰਹਿਣਾ, ਅਸੀਂ ਤੇ ਡ- ਡੰਗਰਾਂ ਦੇ ਰੱਸੇ ਖੋਲਦੇ ਆ ਤੇ ਅਸੀਂ ਮੈਂ ਅਸੀਂ ਵੀ ਨੀ ਇਹਨਾਂ ਦੇ ਨਾਲ ਇਕੱਠੇ ਰਹਿਣਾ, ਅਸੀਂ ਕੰਮ 'ਚ ਮਰਦੇ ਰਹਿੰਦੇ ਤੇ ਇਹ ਪਾਉਂਦੇ ਬੈਗ 'ਚ ਲੀੜੇ ਤੇ ਤੁਰ ਪੈਂਦੇ।
ਅੱਛਾ, ਤੇ ਉਹਨੂੰ ਨਾਲ ਹੀ ਲੈ ਕੇ ਆਉਣਾ ਸੀ ਇੱਥੇ।
ਹੈਂ, ਮੈਂ ਮੈਨੂੰ ਸਗੋਂ ਯਕੀਨ ਨਹੀਂ ਆਉਂਦਾ ਵੀ ਮੇਰੀ ਦਰਾਣੀ ਤੇ ਇਹੋ ਜਿਹੀਆਂ ਗੱਲਾਂ ਕਰ ਹੀ ਨਹੀਂ ਸਕਦੀ।
ਮੈਂ ਕੋਈ ਗੱਲ ਨੀ ਕੀਤੀ, ਮੈਂ ਤਾਂ ਦਈ ਹਾਂ ਰੋਗਣ ਮਾਰਨ ਗਲੀ ਚ, ਮੈਨੂੰ ਤੇ ਆ ਗਈ ਪੰਪ ਚਾੜਨ, ਮੈਨੂੰ ਆਂਦੀ ਇਹ ਮੇਰੀਆਂ ਚੁਗਲੀਆਂ ਰਹਿੰਦੀਆਂ, ਮੇਰਾ ਢਿੱਡ ਨੀ ਹੌਲਾ ਹੁੰਦੇ, ਆ ਜਾ ਬਈਏ ਇਹ। ਤੇ ਮੈਂ ਕਿਹਾ ਮੇਰੇ ਕੋਲ ਨੀ ਟਾਈਮ ਹੈਗਾ, ਮੈਂ ਆਓ ਮੇਰੇ ਮੂੰਹ ਤੇ, ਮੂੰਹ ਤੇ ਗੱਲ ਕੀਤੀ ਹੋਰ ਹੋ ਜਾਂਦੀ, ਜਾ ਲੈ ਕੇ ਆਓ ਮੂੰਹ ਤੇ ਨਾ।
ਇਹਦੇ ਢਿੱਡ ਨੂੰ ਅੱਗ ਲੱਗੀ ਰਹੀ। ਮੈਂ ਤੇ ਉਹਨੂੰ ਕਿਹਾ ਸੀ ਆ, ਮੁੜ ਕੇ ਦਵਾ ਦਵ ਉਧਰ ਚਲ ਗਈ। ਫਿਰ ਮੈਨੂੰ ਇਹ ਮੇਰਾ ਨਾਂ ਨਾ ਲਵੀਂ, ਮੈਨੂੰ ਪੁੱਛੀ ਨਾ। ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਮੇਰੀ ਦਰਾਣੀ ਗੱਲਾਂ ਕਰ ਲੂਗੀ।
ਆਹੋ, ਜਦੋਂ ਉਹਨੇ ਕਹਿ ਹੀ ਦਿੱਤਾ ਮੇਰਾ ਨਾਂ ਨਾ ਲਵੀਂ, ਤੇ ਫਿਰ ਬੰਦਾ ਝੂਠਾ ਕਿਹੜਾ ਹੋ ਗਿਆ ਹੈ?
ਨਹੀਂ, ਮੈਂ ਐਵੇਂ ਨਹੀਂ, ਇਹ ਅੱਜ ਕਰੂਗੀ ਨਾ, ਇਹ ਕੱਲ ਫੇਰ ਕਰੂ।
ਆਹੋ, ਲੈ ਕੇ ਆ, ਨਾਲੇ ਮੈਨੂੰ ਪਤਾ ਲੱਗੇ ਕਿੰਨੇ ਕ ਪਾਣੀ ਚ ਆ।
ਹਾਂ,
ਸੁਣ ਕੇ ਮੇਰੇ ਕੋਲ ਗੱਲਾਂ ਸਾਰੀਆਂ ਤੇ ਜਾ ਕੇ ਤੈਨੂੰ ਪੰਪ ਚਾੜਤਾ, ਤੇ ਨਾਲੇ ਮੈਨੂੰ ਦੇ ਗਈ ਪੰਪ ਵੀ ਅੱਡ ਹੋ ਜੋ, ਤੁਹਾਡਾ ਨੀ ਵਸੇਬਾ ਹੋਣਾ, ਉਹ ਚ ਪਾਉਂਦੇ ਬੈਗ ਚ ਲੀੜੇ ਤੁਰ ਪੈਂਦੇ ਆ, ਉਹ ਅੱਜ ਆ।
ਨਹੀਂ ਨਹੀਂ, ਮੈਂ ਇਹਨੂੰ ਲੈ ਕੇ ਆਉਣਾ।
ਤੇ ਹੁਣ ਉਹਨੂੰ ਕੁਛ ਹੋਰ ਕਹਿਤਾ ਤੇ ਮੈਨੂੰ ਕੁਛ ਹੋਰ ਕਹਿਤਾ, ਤੇ ਹੁਣ ਵੇਖੀ ਦਈ ਹੋਣੀ ਘਰੇ ਜੁੰਡੇ ਵੇਖੀ ਪਟਾ ਕੇ ਪਟਾਉਂਦੀ, ਨਾਲੇ ਆਪ ਤੇ ਨਾਲੇ ਮੇਰੇ ਵੀ ਪਟਾਉਂਦੀ। ਚੁਗਲੀਆਂ ਦੀ ਇਹਨੂੰ ਅੱਗ ਲੱਗੀ ਰਹਿੰਦੀ, ਇਹਨੂੰ ਪਚਦਾ ਹੀ ਕੁਛ ਨੀ। ਇਹਨੂੰ ਰੋਜ਼ ਜਿੰਨੇ ਚਿਰ ਸ਼ਾਮਾਂ ਨੂੰ ਚੁਗਲੀਆਂ ਨੀ ਕਰ ਲੈਂਦੀ, ਢਿੱਡ ਨੀ ਹੌਲਾ ਕਰ ਲੈਂਦੀ, ਉਹਨੇ ਚਿਰ ਇਹਨੂੰ ਤੇ ਰੋਟੀ ਨੀ ਲੰਘਦੀ ਰਾਤ ਦੀ। ਅੱਜ ਵੇਖੀ ਇਹਦੀਆਂ ਚੁਗਲੀਆਂ ਦਾ ਕਿੱਦਾਂ ਪਰਦਾ ਫਾਸ਼ ਕਰਦੇ।
ਮੇਰੀ ਗੱਲ ਕੀ ਹੋ ਗਈ? ਮੇਰੀ ਗੱਲ ਗੱਲ ਤੇ ਸੁਣ ਲਾ ਮੇਰੀ, ਤੂੰ ਤੇ ਕਰਮ ਲੜਾਈ ਪਾ ਲਈ, ਤੇਰੇ ਆਪਣੀ ਟੁੱਟਣ ਵਾਲੀ ਗੱਲ ਹੀ ਹੋ ਗਈ।
ਨਹੀਂ, ਕੁਛ ਨਹੀਂ ਹੋਈ, ਤੂੰ ਆ ਇੱਧਰ। ਮੈਂ ਮੈਂ ਸੁਣ ਲਈਆਂ ਜਿੰਨੀਆਂ ਤੇਰੀਆਂ ਸੁਣਨੀਆਂ।
ਮੇਰੀ ਗੱਲ ਮੈਨੂੰ ਤਾਂ ਸਮਝਾ ਤੇ ਦੇ, ਕਹੂੰਗੀ ਉਹਦੇ ਗਾੜੀ ਮੈਂ।
ਕੋਈ ਨੀ ਟੁੱਟ ਵੇ, ਮੇਰੇ ਕੋਲ ਇੰਨਾ ਜ਼ੋਰ ਨਹੀਂ ਹੈਗਾ ਤੇ ਗਾਂਹ ਹੋਵੇ ਤੇ ਤੁਰ ਲੈ ਫੜ ਇੱਥੇ, ਮੈਂ ਉਹ- ਉਹਨੂੰ ਵੀ ਸੱਦਦੀ ਆ।
ਨਹੀਂ ਮੈਂ ਤਾਂ।
ਇੱਧਰ ਆ, ਲੈ ਹੁਣ ਪੁੱਛ ਇਹਨੂੰ।
ਹਾਂ ਦੀਦੀ, ਕੀ ਹੋ ਗਿਆ ਤੁਹਾਨੂੰ?
ਇਹ ਗੱਲ ਕੀ
ਇੱਕ ਤਾਂ ਤੁਸੀਂ ਮੇਰੇ ਘਰ ਆ ਗਏ ਚੁਗਲੀਆਂ ਕਰਦੇ, ਦੂਜੇ ਬੰਨੇ ਤੂੰ ਉਹਨੂੰ ਪੰਪ ਚਾੜਤਾ, ਨਾਲੇ ਤਾਂ ਮੈਨੂੰ ਪੰਪ ਦੇ ਦੱਸ ਗਈ, ਨਾਲੇ ਤੇ ਮੈਨੂੰ ਇਹ ਕਹਿ ਕੇ ਵੀ ਅੱਡ ਹੋ ਜਾ, ਤੇਰਾ ਨੀ ਉਹਨਾਂ ਨਾਲ ਵਸੇਬਾ ਹੋਣਾ, ਤੇ ਨਾਲ ਤੂੰ ਉਹਨੂੰ ਉਹਨੂੰ ਕੁਛ ਹੋਰ ਕਹਿਤਾ, ਮੈਨੂੰ ਕੁਛ ਹੋਰ ਕਹਿਤਾ।
ਆਹੀ ਕਾਹਦੀਆਂ ਮੈਂ ਚੁਗਲੀਆਂ ਕਰ ਗਈ?
ਤੇ ਤੂੰ ਚਾਹੁੰਦੀ ਕੀ ਵਿਚਲੀ ਗੱਲ ਦੱਸ? ਤੂੰ ਸਾਨੂੰ ਇਕੱਠੀਆਂ ਨੂੰ ਵੇਖਣਾ ਨੀ ਚਾਹੁੰਦੀ, ਮੇਨ ਗੱਲ ਤੇ ਆ।
ਲੈ ਗੋਰ ਹਾਏ ਦੱਸ ਮੈਂ ਵਿੱਚੋਂ ਕੀ ਲੈਣਾ ਵਾ? ਹੈਂ
ਇਹ ਤਾਂ ਕੁਛ ਮਿਲਣਾ ਹੀ ਉਹ ਤਾਂ ਹੀ ਨਹੀਂ।
ਨਹੀਂ ਤੇ ਲੈਣਾ ਤੂੰ ਨਹੀਂ ਕਿਹਾਗਾ ਵੀ ਇਹਨੇ ਗੱਡੀ ਦਾ ਨਹੀਂ ਪੁੱਛਿਆ ਫਲਾਣ ਢੀਂਗ, ਤੂੰ ਕਈ ਕੁਛ
ਤੂੰ ਕਰਮਾ ਇੱਧਰ ਮੇਰੀ ਗੋਪੀ ਗੱਲ
ਮੈਂ ਗੋਪੀ ਗਾਪੀ ਕੋਈ ਨੀ।
ਕਿਹਾ ਵਾ।
ਗੱਲ ਸੁਣ, ਗੱਲ ਸੁਣ।
ਮੇਰੀ ਗੱਲ ਤੇ ਸੁਣ, ਇਹਨੇ ਜਾਣ ਕੇ ਵੱਧ ਚੜਾ ਕੇ ਕੀਤੀਆਂ ਮੈਂ
ਤੇ ਮੈਂ ਕੀ ਬਾਤ ਚੜਾ ਕੇ ਕੀਤੀਆਂ ਹੈ?
ਜੇ ਠੰਡੀਆਂ ਪਾਓ, ਬੰਦੇ ਸੁਣ ਲੈਣਗੇ ਕੀ ਆਖਣ, ਠੰਡੀਆਂ ਪਾਓ ਥੋੜੇ ਜਿਹੇ।
ਹੁਣ ਤੂੰ ਉਹਦੇ ਅੱਗੇ ਮੁੱਕਰੀ ਜਾਨੀ।
ਹਾਂ, ਬੰਦਾ ਸੁਣ ਨੀ ਲੈਣਗੇ, ਦੱਸ ਗਿਆ ਹੂੰ ਤੇਰੇ ਬੰਦੇ ਨੂੰ।
ਠੰਡੀਆਂ ਪਾਓ ਇੱਥੇ।
ਲੈ ਦੱਸ, ਐਵੇਂ ਕਰਨਾ ਤੂੰ ਮੈਨੂੰ, ਤੈਨੂੰ ਪਤਾ ਲੱਗਾ।
ਤੇਰੀ ਮਾਸਟਰਾਣੀ ਜਿਹੜਾ ਤੇਰਾ ਜੌਬ ਤੇ ਲੱਗਾ ਨਾ ਲਿਆਂਦਾ ਪੰਜਾਹ ਹਜ਼ਾਰ ਰੁਪਇਆ ਤਨਖਾਹ।
ਨਹੀਂ ਮੈਂ ਦੱਸਦੀ ਉਹਨੂੰ ਭਾਜੀ ਨੂੰ ਦੱਸਦੀ ਆ ਵੀ ਆ ਇਹੋ ਜਿਹੇ ਕੰਮ ਤੂੰ ਘਰੇ ਇਹੋ ਜਿਹੇ ਕੰਮਾਂ ਨੂੰ ਛੱਡੀ ਆ।
ਉਹ ਤੈਨੂੰ ਪਿੱਛੇ ਉਹ ਪਿੱਛੇ ਚੱਲ ਜਾਂਦਾ ਨੌਕਰੀ ਤੇ, ਤੇ ਚੁਗਲੀਆਂ ਤੇ ਹੋਈ ਰਹਿੰਦੀ ਏ।
ਆਹੋ
ਤੁਹਾਨੂੰ ਦੱਸ ਮੇਰੇ ਹੱਡ ਹੱਡ ਤੱਤੇ ਕਰਾ ਕੇ ਕੀ ਮਿਲ ਜੂਗਾ?
ਸਿਖਰ ਦੁਪਹਿਰੇ ਉੱਤੋਂ ਵੱਜੇ ਦੋ, ਸਿਖਰ ਦੁਪਹਿਰੇ ਉੱਤੋਂ ਵੱਜੇ ਦੋ ਤੇ ਤੂੰ ਸਾਡੇ ਘਰ ਚੁਗਲੀਆਂ ਕਰਨ ਆ ਗਈ ਹੈ।
ਹੈ ਮਿਲ ਜੂ ਕੁਛ? ਮੈਂ ਤੇ ਤੇਰੇ ਰੰਗ
ਉਹ ਬੰਦਾ ਤੇਰਾ ਕੰਮ ਤੇ ਚੱਲ ਜਾਂਦਾ ਤੇ
ਨਹੀਂ ਤੂੰ ਕੰਮ ਤੋਂ ਏਡੀ ਵਿਹਲੀ ਆ ਜਾਨੀ, ਟਾਈਮ ਨਾਲ ਗੱਲਾਂ ਕਰਦੀ। ਹੁਣ ਤੂੰ ਫਿਰ ਉਹਦੇ ਮੂੰਹ ਤੇ ਹੋ ਆ ਜਿਹੜੀਆਂ ਮੈਂ ਗੱਲਾਂ ਕੀਤੀਆਂ, ਹੁਣ ਤੂੰ ਆਨੀ ਗੱਲ ਵੱਧ ਚੜਾ ਕੇ ਕਰਦੇ ਆ।
ਉਹ ਪਤਾ ਜੇ ਮੈਂ ਖੋਲਣ ਲੱਗ ਪਈ ਤੇ ਤੁਹਾਡੇ ਘਰ ਪਵਾੜਾ ਪੈ ਜਾਣਾ।
ਤੂੰ ਖੋਲ, ਨਹੀਂ ਤੂੰ ਖੋਲ ਜਿਹੜੀਆਂ ਖੋਲਣੀਆਂ, ਇਹ ਕੋਈ ਡਰਾਵੇ ਘੱਟ ਹੀ ਮਾਰ, ਖੋਲ ਤੂੰ ਜਿਹੜੀਆਂ ਖੋਲਣੀਆਂ।
ਇਧਰ ਮੈਂ ਕਿਉਂ ਮੈਂ ਕਹਿੰਦੀ ਤੁਸੀਂ ਰਲ ਕੇ ਬਹੋ, ਮੇਰੀ ਗੱਲ ਤੇ ਸੁਣੋ, ਤੁਸੀਂ ਰਲ ਕੇ ਬਹੋ। ਮੈਂ ਤਾਂ ਥੋੜੀ ਆਨੀ ਵੀ ਅੱਡ ਹੋ। ਮੈਂ ਤੇ ਉਹ ਸਰਸਰੀ ਬਿਹਾਰੀ ਗੱਲ ਕੀਤੀ। ਮੈਂ ਹਾਂ ਇਧਰ ਮੇਰੀ ਗੱਲ ਸੁਣ, ਮੈਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਕਰਮ ਗਏ ਹੋ ਵੀ ਚੱਲ ਪਹਿਲਾਂ ਵੀ ਰੱਬੀ ਟੱਕਰ ਗਈ। ਮੈਂ ਤਾਂ
ਪਹਿਲਾਂ ਮੈਨੂੰ ਆਂਦੀ ਆ ਉਥੇ ਵੰਨ ਸਵੰਨੀਆਂ ਝੀਲਾਂ ਤੇ ਬਹਿੰਦੇ, ਕਦੀ ਕਿਤੇ ਕਦੀ ਕਿਤੇ।
ਹਾਏ ਤੂੰ ਤੇ ਮੈਂ ਇਹਨੂੰ ਹੁਣ ਵੀ ਕਿਹਾ ਵਾ, ਮੈਂ ਵੀ ਕਿਹੜੀ ਝੀਲ ਦੇ ਪੱਥਰ
ਤੇ ਤੂੰ ਵੀ ਜਾ ਕੇ ਝੀਲ ਤੇ ਬਹਿ ਜਾ, ਤੇ ਤੂੰ ਵੀ ਝੀਲਾਂ ਤੇ ਜਾ ਕੇ ਬਹਿ ਜਾ, ਤੁਹਾਡੇ ਕੋਲ ਕੀ ਨੀ, ਤੇਰੇ ਤੇ ਸੁੱਖ ਘਰੋਂ ਨੌਕਰੀ ਲੱਗਾ।
ਆਵੇ ਬੂਹੇ ਗਾੜੀ ਖਾਲੀ ਵਗਦੀ, ਉੱਥੇ ਬਹਿ ਜਾ ਤੇ ਬੱਚੇ ਤੇ ਲੱਤਾਂ ਮਾਰ ਕੇ ਬਹਿ ਜਾ।
ਆਹੋ
ਦੱਸ ਕਿ ਬੱਚੇ ਜੇ ਲੱਤਾਂ ਕੋ ਕੀ ਵਾਲੀ ਗੱਲ ਥੋੜੀ ਬਣਨੀ ਹੈ। ਹੈ
ਬਣ ਜਾਂਦੀ ਜੇ ਬਣਾਉਣੀ
ਲੈ
ਮੈਂ ਖਾਲੀਆਂ ਤੇ ਬਹਿ ਜਾ
ਹੋਵੇ ਤੇ।
ਝੀਲ ਵਾਲੀ ਗੱਲ ਵੇਲੇ ਬੇਸ਼ਰਮ ਕਿੱਡੀ ਹੈ।
ਹੈ
ਤੁਹਾਡੇ ਕੋਲ ਤਾਂ ਪੈਲੀ ਬੰਨਾ ਵੀ, ਫਿਰ ਸਰਕਾਰੀ ਨੌਕਰੀ ਤੇਰੇ ਖਸਮ ਦੀ, ਹਜੇ ਵੀ ਤੂੰ ਸਾਡੇ ਤੋਂ ਸੜਦੀ ਏ।
ਅਜੇ ਵੀ ਨੀ ਤੇਰੇ ਕੋਲ ਝੀਲਾਂ ਤੇ ਜਾਇਆ ਜਾਂਦਾ, ਹੋਰ ਤੂੰ ਕਿਤੇ ਤੇਰੇ ਜਾ ਕੇ ਸਵਰਗਾਂ 'ਚ ਨਰਕਾਂ 'ਚ ਜਾ ਕੇ ਝੀਲਾਂ ਤੇ
ਜੇ ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਆਉਣਾ ਤੇ ਬੰਦਿਆਂ ਤਰ੍ਹਾਂ, ਜੇ ਇਹੋ ਜਿਹੀਆਂ ਚੁਗਲੀਆਂ ਉਧਰ ਉਧਰ ਕਰਨੀ ਤਾਂ ਸਾਡੇ ਘਰ ਨਾ ਵੜਿਆ ਕਰ।
ਕਿਤੇ ਨਾ ਮੇਰੇ ਬੰਦੇ ਕੋਲ ਨਾ
ਹਾਂ,
ਫਿਰ ਤੂੰ ਸੁਧਰ ਜਾ ਫਿਰ।
ਉਹ ਨਹੀਂ ਤੈਨੂੰ ਪਤਾ ਵਾ
ਉੱਡਿਆ ਪਿਆ ਰੰਗ ਵੇਖ ਕਿੱਦਾਂ ਬੰਦੇ ਕੋ ਨਾ, ਤੇ ਜੇ ਬੰਦੇ ਦਾ ਏਡਾ ਹੀ ਡਰ ਤੇ ਕਰਦੇ ਕਿਉਂ ਜੋ
ਆਹ
ਹਾਂ ਤੇ ਉਹ ਤੈਨੂੰ ਪਤਾ ਆਦਤ ਜਿਹੜੀ ਪੈ ਜੇ ਗੰਦੀ। ਮੈਂ ਚੁਗਲੀ ਨਹੀਂ ਕੀਤੀ, ਮੈਂ ਤੇ ਬਿਹਾਰੀ ਗੱਲ ਕੀਤੀ, ਮੈਨੂੰ ਕੀਤਾ ਚੁਗਲੀ ਬਣ ਜਾਣੀ, ਮੈਨੂੰ ਨਹੀਂ ਪਤਾ ਵੀ ਇਹ ਚੁਗਲੀ ਹੁੰਦੀ ਆ।
ਢਿੱਡ ਨੀ ਆਉਣਾ। ਇਹ ਚੁਗਲੀ ਹੁੰਦੀ, ਉਹਦੀ ਸੁਣ ਕੇ ਉਹਦੇ ਕੋਲ ਤੇ ਉਹਦੇ ਕੋਲ ਸੁਣ ਕੇ ਉਹਦੇ ਕੋਲ।
ਮੈਂ ਤੇ ਬਿਹਾਰੀ ਗੱਲ ਕਰਤੀ, ਮੈਨੂੰ ਕੀ ਪਤਾ ਸੀ ਇਹ ਚੁਗਲੀ ਬਣ
ਵਿਆਰੇ ਗੱਲ
ਜਾ ਜਾ ਕੇ ਕੰਮ ਕਰ, ਰੋਟੀ ਪਾਣੀ ਬਣਨ ਵਾਲਾ ਹੋਣਾ।
ਜਾਣੀ। ਮੈਂ ਤੇ ਨਾਲ ਸਰਸਰੀ ਕਿਹਾ, ਗੁੱਸਾ ਨਾ ਕਰੋ ਤੁਸੀਂ ਦੋਵੇਂ ਮੇਰੇ ਨਾਲ ਗੁੱਸੇ ਮੂੰਹ ਬਣਾ ਕੇ ਬਹਿ ਗਏ, ਮੈਂ ਕਿੱਧਰ ਜਾਊਂਗੀ?
ਤੂੰ ਇੱਧਰ, ਤੁਸੀਂ ਇੱਧਰ ਵੜਨੇ ਨਹੀਂ ਚਾਹੀਦੇ, ਬਸ ਮੇਨ ਗੱਲ।
ਲੈ ਦੱਸ ਮੈਂ ਤੁਹਾਨੂੰ ਭੈਣਾਂ ਮੈਂ ਹੋਰ ਕਿਤੇ ਕੁਝ ਨਾ ਮੇਰੀ ਤੇ ਦਰਾਣੀ ਨਾ ਮੇਰੀ ਜਠਾਣੀ ਭੈਣਾਂ ਵਾਂਗ।
ਭੈਣ ਏਦਾਂ ਦੀਆਂ ਭੈਣਾਂ ਹੁੰਦੀਆਂ ਹਾਂ ਕਿਤੇ ਆਪਣੇ ਘਰ ਕਿਤੇ ਦੂਜੇ ਦੇ ਥਾਂ ਦੂਜੇ।
ਹਾਏ ਹਾਏ ਮੈਂ ਤੇ ਵਿਹਾਰੀ, ਮੈਨੂੰ ਪਤਾ ਹੁੰਦਾ ਇਸ ਗੱਲ ਦੀ ਕਲੇ ਬਣ ਜਾਣੀ, ਮੈਂ ਕਰਦੀ ਨਾ, ਮੈਂ ਤੇ ਕਦੀ ਨਾ ਕਰਦੀ, ਮੈਨੂੰ ਤਾਂ ਪਤਾ ਸੀ ਵੀ ਇਹ ਚੁਗਲੀ ਹੁੰਦੀ ਆ।
ਲੈ, ਤੇ ਤੂੰ ਕ- ਇਹ ਵਿਹਾਰੀ ਆ, ਮੈਂ ਅੱਜ ਰਹਿ ਆ ਗਈ, ਹੁਣ ਸਾਡੇ ਤੋਂ ਕੋਲੋਂ ਆ ਗਈ। ਜੇ ਮੰਨ ਕੇ ਚੱਲ ਕਿਤੇ ਅਸੀਂ ਇਹ ਲੜ ਪੈਂਦੇ, ਅਸੀਂ ਆੜੇ ਤੇਰੇ ਕਲੇਜੇ ਠੰਡ ਪੈ ਜਾਂਦੀ।
ਮੈਂ ਤੇ ਤੈਨੂੰ ਆਖਿਆ ਵੀ ਨਾ ਕਰੀ ਜਾ ਕੇ ਲੜਾਈ ਨਾ ਪਈ।
ਕਿਉਂ ਨਾ ਕਰੀ, ਮੈਂ ਪੁੱਛਣਾ ਨੀਗਾ।
ਮੈਂ ਤੇ ਤੈਨੂੰ ਆਖਿਆ, ਮੈਂ ਤੇ ਤੇ ਗੋਪੀ ਵੇ ਮੈਨੂੰ ਕਿਹਾ ਵੀ ਚੱਲ ਹੁਣ ਉਹਨੂੰ ਚਾਰ ਦਿਨ ਕਰ ਦੇ, ਮੈਂ ਮਾੜੀ ਕਿਹਾ ਤੇ ਕੋਈ ਗੱਲ, ਮੈਂ ਹੁਣ ਤੂੰ ਆ ਗਈ, ਚਾਰ ਛੁੱਟੀਆਂ ਰਹਿ ਗਈਆਂ ਵਾ, ਤੁਹਾਡੀ ਘਰ ਬਣਿਆ ਰਹੂਗਾ ਅੱਜ।
ਅਸੀਂ ਜਾਈਏ ਨਾ ਜਾਈਏ, ਚਾਰ ਰਹਿ ਜਾਣ ਪੰਜ ਰਹਿ ਜਾਣ, ਤੂੰ ਕੀ ਲੈਣਾ ਵਿੱਚੋਂ ਭਲਾ ਮੈਨੂੰ ਇਹ ਦੱਸ।
ਮੈਂ ਤਾਂ ਤੁਹਾਨੂੰ ਮੈਂ ਵੱਡੀ, ਮੈਂ ਕਿਹਾ ਚੱਲ ਰਲ ਕੇ ਬੈਠੀਆਂ ਰਹੋ।
ਅਸੀਂ ਵੀ ਤੈਨੂੰ ਕਦੇ ਕਿਹਾ ਤੂੰ ਪੇਕੇ ਜਾਣਾ ਕਿ ਨਹੀਂ ਜਾਣਾ?
ਮੈਂ ਕਿੱਥੇ ਖਸਮ ਨੂੰ ਪੇਕੇ ਚੱਲ ਜਾਣਾ ਸੁੱਖ ਨਾਲ, ਉਹ ਪੈ ਚੱਲ ਜਾਂਦਾ ਸਕੂਲੇ ਪੜਾਉਣ ਤੇ ਮੈਨੂੰ ਆ ਡੰਗਰਾਂ ਡੰਗਰ ਕਿੰਨੇ ਮੇਰੇ ਸਾਹਮਣੇ।
ਤੇ ਫਿਰ ਤੂੰ ਤਾਂ ਹੀ ਬਿਮਾਰੀ ਤੇ ਤੈਨੂੰ ਵਿੱਚੋਂ ਆ ਪੈਂਦੀ ਆ।
ਆਹੋ, ਮੇਨ ਗੱਲ ਇਹ ਆ ਵੀ ਮੇਰੇ ਕੋਲ ਜਾਇਆ ਨਹੀਂ ਜਾਂਦਾ ਤੇ ਕੋਈ ਵੀ ਨਾ ਜਾਵੇ।
ਹੂੰ ਮੈਨੂੰ ਤਾਂ ਕੰਮ ਕਰਨਾ ਪੈਂਦਾ।
ਜਿੱਦਾਂ ਦੀ ਮੇਰੀ ਜ਼ਿੰਦਗੀ ਤੁਸੀਂ ਆਂਦੇ ਹੋਣੇ ਉਦਾਂ ਦੀ ਗਵਾਂਢੀਆਂ ਦੀ ਵੀ ਲੰਘੇ।
ਸੁੱਖ ਨੀ ਨਾ ਵੇਖਿਆ ਜਾਂਦਾ।
ਚੱਲ ਛੱਡੋ ਪਰੇ, ਠੰਡਾ ਕਰੋ ਮਨ, ਏਦਾਂ ਨਾ ਕਰਿਓ। ਹੁਣ ਮੇਰਾ ਨਾਂ ਨਾ ਲੈ ਜਿਓ ਉਹਦੇ ਕੋਲ, ਨਾ ਆਪਣੇ ਬੰਦਿਆਂ ਕੋਲ ਲਿਓ, ਕਿਤੇ ਗੱਲ ਪਹੁੰਚ ਗਈ ਹੁਣ ਤਾਂ ਮੇਰੇ ਹੱਡ ਤੱਤੇ ਕਰ ਦੇਣੇ ਆ। ਹੈਂ, ਤੇ ਰਲ ਕੇ ਵਿਓ ਭੈਣਾਂ ਭੈਣਾਂ।
ਜਾ ਜਾ ਕੰਮ ਕਰ, ਸਬਜ਼ੀ ਪਾਣੀ ਬਣਾ ਜਾ ਕੇ।
ਮੈਂ ਤੇ ਵਿਹਾਰੀ ਗੱਲ ਕੀਤੀ, ਮੈਨੂੰ ਕੀ ਤਾਂ ਏਡਾ ਪਵਾੜਾ ਬਣ ਜਾਣਾ ਇਸ ਗੱਲ ਦਾ।
ਗਾਂਹ ਤੋਂ ਕਰੇਂਗੀ ਤੇ ਨਾ ਹੁਣ।
ਮੈਨੂੰ ਕਿਸਮਤ ਮਾੜੀ, ਮੈਂ ਤਾਂ ਕਰਦੀ ਨਾ, ਮੈਨੂੰ ਕੀ ਪਤਾ ਸੀ।
ਚੱਲ ਜਾਓ ਹੁਣ, ਸ਼ਾਮਾਂ ਪੈ ਗਈਆਂ, ਜਾ ਕੇ ਸਬਜ਼ੀ ਧਰੋ। ਹੁਣ ਹੋਰ ਨਾ ਕੁਛ ਕਹਿ ਦਿਓ ਜਾਂਦੇ ਜਾਂਦੇ।
ਕਦੀ ਤੂੰ ਆਨੀ ਆ ਉਹਨੇ ਸਬਜ਼ੀ ਧਰੀ ਆ, ਤੂੰ ਆਟਾ ਗੁੰਨਿਆ, ਕਦੀ ਤੂੰ ਕੁਛ ਕਹੀ ਨੀ, ਤੈਨੂੰ ਕੀ ਲੱਗੇ ਕੋਈ ਸਬਜ਼ੀ ਧਰੀਏ?
ਮੈਂ ਕਿਹਾ ਹਾਏ ਤੇ ਤੂੰ ਪੁੱਛ ਨੀ ਲਈਦਾ ਵੀ ਕੀ ਕੀਤਾ, ਕੰਮ ਕਰ ਲਿਆ। ਮੈਂ ਤੇ
ਹੁਣ ਤੂੰ ਵੇਲੇ ਇੱਥੋਂ ਉੱਠਣ ਦਈ, ਉੱਠ ਕੇ ਜਾ ਆਪਣੇ ਘਰ ਕੰਮ ਕਰ ਜਾ ਕੇ।
ਤੇ ਮੈਂ ਚੱਲ ਜਾਂਦੀ, ਮੈਂ ਤਾਂ ਵੈਸੇ ਆਨੀ ਚੱਲ ਵਿਹਾਰ ਜਿਹਾ ਬਣਿਆ ਤੁਹਾਡੇ ਕੋਲ ਆਉਂਦਾ।
ਵੈਸੇ ਆਂਦੀ ਹੋਣੀ ਕੋਈ ਹੋਰ ਲਗਵਾਂਢੀਆਂ ਦੀ ਫੂਕ ਜਾਵਾਂ ਇੱਥੇ ਕਿ।
ਵਿਹਾਰ
ਲੈ ਦੱਸ, ਉਹ ਮੈਂ ਵੱਖਰੀ ਗੱਲ ਆ, ਮੈਨੂੰ ਆਦਤ ਜੀ ਪੈ ਗਈ ਆ ਗੱਲਾਂ ਦੀ ਉਧਰ ਉਧਰ।
ਵਿਹਾਰ ਬਣਿਆ ਇੱਥੇ।
ਇਹ ਢਾਓ ਆਪਣੀ ਗੰਦੀ ਆਦਤ, ਇਹਨਾਂ ਗੱਲਾਂ 'ਚ ਤੁਸੀਂ ਕਿਤੇ ਆਪਣੇ ਜੁੰਡੇ ਪਟਾ ਲੈਣੇ।
ਮੈਨੂੰ ਨੀ ਪਤਾ ਵੀ ਇਹ ਚੁਗਲੀ ਹੁੰਦੀ ਆ। ਹੁਣ ਮੈਨੂੰ ਕੀਤਾ ਵੀ ਏਡਾ ਵੱਡਾ ਪਵਾੜਾ ਬਣ ਜਾਣਾ, ਮੈਂ ਨਾ ਕਰਦੀ। ਹੁਣ ਮੈਨੂੰ ਕੀ ਤਾਂ ਮੈਨੂੰ ਐ ਬੁਖਾਰ ਹੋਇਆ ਪਿਆ, ਸਰੀਰ ਮੇਰਾ ਗਰਮ ਹੋ ਗਿਆ
ਆਹੋ, ਗਰਮ ਤੇ
ਆ ਤੇ
ਵੀ ਜੇ ਮੈਨੂੰ ਕਿਤੇ
ਡਰਨਾ ਹੋ ਗਿਆ ਨਾ,
ਚੁਗਲੀਆਂ ਕਰਨ ਤੇ ਤੂੰ ਚੰਗੀ ਭਲੀ
ਨੂੰ ਪਤਾ ਲੱਗ ਗਿਆ ਉਹੀ ਤੇ ਆਨੀ ਵੀ ਮੈਨੂੰ ਕੀ ਪਤਾ ਵੀ ਕਲੇ ਬਣ ਜਾਣੀ।
ਗਰਮ ਤੇ ਡਰਨਾ ਹੋ ਗਿਆ ਵੀ ਕਿਤੇ ਉਹਨਾਂ ਨੂੰ ਪਤਾ ਲੱਗ ਜੇ।
ਮੈਂ ਤੇ ਤੇਰੇ ਤੋਂ ਵਿਹਾਰੀ ਗਈ, ਮੈਂ ਤੇਰੇ ਤੋਂ ਰੰਗ ਮੰਗ ਲਿਆ, ਮੈਂ ਚੱਲ ਪਰ ਰੰਗ ਤੂੰ ਆਪੇ ਹੀ ਆਖਿਆ ਤੇਰੇ ਤੋਂ ਉਹ ਤੋਂ ਬਿਨਾਂ ਤੇਰੀ ਬਣ ਨੀ ਕਿਤੇ।
ਆਵੇ ਅੱਧਾ ਬੂਹਾ ਸਾਡਾ ਪਿਆ ਹੀ, ਅੱਧਾ ਰੰਗਿਆ ਅੱਧਾ ਨਹੀਂ, ਤੇ ਸੱਸ ਵੀ ਰੰਗ ਮੰਗਣ ਆ ਗਈ ਤੇ ਨੂੰਹ ਵੀ ਨੰਗ ਰੰਗ ਮੰਗਣ ਆ ਗਈ। ਉਹਦੇ ਜਿਵੇਂ ਡੀਕਣ ਹੀ ਦਈਆਂ ਵੀ ਕਦੋਂ ਗੇਟ ਨੂੰ ਰੰਗ ਕਰਨ ਤੇ ਕਦੋਂ ਉਹਨਾਂ ਘਰ ਮੰਗਣ ਜਾਈਏ।
ਲੈ ਦੱਸ, ਤੂੰ ਕਿਹੜਾ ਕਾਪੀ ਫੜਾਤਾ? ਮੈਂ ਤੇ ਤੈਨੂੰ ਆਖਿਆ ਥੋੜਾ ਜਿਹਾ ਦੋ ਕੁ ਚਿੜੀਆਂ ਜਿਹੀਆਂ ਬੂਹੇ ਨੂੰ ਲੱਗੀਆਂ, ਉਹਨੂੰ ਲਾ ਦੇਣਾ ਸੀ।
ਫੜਾਵਾਂ ਕੀ, ਮੈਂ ਆਖਾਂ ਨਹੀਂ ਅੱਧਾ ਗੇਟ ਰਹਿ ਗਿਆ।
ਹੋਰ ਤਾਂ ਸਾਡਾ ਰੰਗ ਬੂਹੇ ਨੂੰ ਹੋਇਆ।
ਆਹੋ, ਸੀਖਾਂ ਤੁਸੀਂ ਸਾਡੇ ਜੋਗੀਆਂ ਰੱਖੀਆਂ ਵੀ ਇਹ ਰੰਗ ਲਿਆਉਣ ਤੇ ਫੇਰ ਹੀ ਸੀਖਾਂ ਨੂੰ ਕਰੀਏ।
ਚੱਲ ਨੀ ਉਹਨੂੰ ਤਾਂ ਮੈਂ ਬਥੇਰਾ ਆਂਦੀ ਰਹਿੰਦੀ ਕੰਜੂਸ ਜੇ ਨੂੰ, ਜੇ ਇੰਨੀ ਜੋ।
ਤੇ ਤੂੰ ਮੂੰਹ ਦੀ ਬਥੇਰੀ ਮਿੱਠੀ ਆ, ਜਾ ਕੰਮ ਕਰ ਜਾ ਕੇ ਆਪਣਾ ਜਾ,
ਜਾਓ ਹੁਣ ਜਾਓ, ਬਥੇਰਾ ਕੁਛ ਕਰ ਲਿਆ ਤੁਸੀਂ।
ਐਵੇਂ ਸਿਰ ਖਾਈ ਜਾਨੀ ਇੱਥੇ। ਲੈ ਵੇਖਿਆ ਨੀ?
ਹੁਣ ਲਾਗੇ ਦੂਜੇ ਗਵਾਂਢੀਆਂ ਨਾਲ ਨਾ ਵੜ ਜਿਓ, ਇੱਧਰ ਸੁਣ ਕੇ ਹੁਣ ਉੱਧਰ ਜਾ ਕੇ ਕਰ ਦਿਓ ਵੀ ਵਾਹਵਾ ਲੜੀਆਂ ਤਮਾਸ਼ਾ ਵੇਖਾਂਗੇ।
ਹਾਂ ਘਰੇ ਜਾਵੀਂ ਹੁਣ ਸਿੱਧਾ। ਵੇਖੀ ਵੇਖਿਆ ਹੁਣ ਪਖੰਡ ਹੁਣ ਮੁੱਕਰ ਗਈ। ਐ ਮੈਂ ਵਿਹਾਰੀ ਗੱਲ ਕੀਤੀ। ਇਹ ਤੇ ਪੱਠੇ ਚਾਰਨ ਵਾਲੀ ਚੰਗੀ ਤੇ ਬਚ ਕੇ ਚਲ ਗਈ, ਤੇ ਜੁੰਡੇ ਨਾਲ ਫੜੀ ਹੁੰਦੀ ਕਿਤੇ ਚੱਜ ਨਾਲ ਤੇ ਫੇਰ ਸੀ।
ਫੜ ਲੈਣੀ ਸੀ, ਆਈ ਤੇ ਹੈਗੀ ਸੀ।
ਗੁੱਸਾ ਤਾਂ ਮੈਨੂੰ ਬੜਾ ਕਾਜੀ ਤੇ ਮੇਰਾ ਬੜਾ ਕ- ਕਰਦਾ ਵੀ ਇੱਕ ਵਾਰੀ ਥ- ਚੰਗੀ ਤਰ੍ਹਾਂ ਰੱਖਾਂ ਗੋਡਿਆਂ ਥੱਲੇ, ਫੇਰ ਆਖ ਦਿੰਨੀ ਚੱਲ ਕੀ ਆ। ਮੈਨੂੰ ਬਿਮਾਰੀ ਬੜੀ ਜੇ ਇਹਨੇ ਪਈ ਮੇਰੇ ਕੋਲ, ਉਹਨੇ ਸਬਜ਼ੀ ਧਰੀ, ਤੂੰ ਆਟਾ ਗੁੰਨਿਆ ਤੇ ਤੂੰ ਆਟਾ ਗੁੰਨਿਆ, ਉਹਨੇ ਸਬਜ਼ੀ ਧਰੀ, ਬਸ ਆਹ ਕੁਛ ਹੀ ਇਹਦੇ ਕੋਲੇ।
ਆਹ ਵੇਖੀ ਹੁਣ ਇੱਧਰ ਗਏ ਨਾ, ਜਾ ਕੇ ਦੂਜੇ ਗੇਟ ਵੱਲ ਵੜ ਜਾਣਾ ਵਾ, ਜੋ ਇੱਥੇ ਹਾਈ ਬੀਤੀ ਹੱਡ ਬੀਤੀ ਸਭ ਉੱਧਰ ਜਾ ਕੇ ਸੁਣਾ ਦੇਣੀ।
ਮੈਂ ਤਾਂ ਸਗੋਂ ਬ- ਮੈਂ ਹੋਰ ਹੋਰ ਗੱਲਾਂ ਕਰੀ ਗਈ ਆ।
ਇਹ ਤੇ ਪਿੱਛੇ ਬੰਦਾ ਜਾਵੇ ਨਾ, ਪਿੱਛੇ ਬੰਦਾ ਜਾਵੇ ਤੇ ਉੱਤੋਂ ਫੜੇ ਫੇਰ ਆ। ਤੇ ਕਿਤੇ ਦੁਪਹਿਰੇ ਸਿਖਰ ਦੁਪਹਿਰੇ ਤੁਹਾਡੇ ਪਿੱਛੋਂ ਮੇਰੇ ਵੱਲ ਆ ਗਈ, ਮੈਂ ਦਈ ਆ ਰੰਗ ਰੋ- ਰੋਗਨ ਕਰਨ, ਆਹੋ ਕੀ ਕਰਨ ਦੀ ਆ, ਦੂਜੀ ਕਿੱਥੇ, ਪਤਾ ਸਾਰਾ ਵੀ ਵਾਂਡੇ ਗਈ, ਫੇਰ ਵੀ ਸਵਾਦ ਲੈਣੇ ਕਿਸੇ ਤਰ੍ਹਾਂ ਵੀ ਪੁੱਛ ਲਵਾਂ ਤੇ ਗੱਲ ਛਿੜ ਜੇ ਕਿਸੇ ਤਰ੍ਹਾਂ।
ਆ ਤੇ ਮੈਂ ਮੈਂ ਸਬਜ਼ੀ ਵੇਖਣ ਦੀ, ਮੈਂ ਸਗੋਂ ਹਾਲ ਚਾਲ ਪੁੱਛਣ ਦਈ ਆ ਤੇ ਇਹ ਉਰੇ ਆਏ ਤੈਨੂੰ ਗੱਲ ਦੱਸਾਂ, ਐ ਹੋ ਗਿਆ ਉਹ ਹੋ ਗਿਆ ਹੈ। ਮੈਨੂੰ ਤਾਂ ਸਗੋਂ ਯਕੀਨ ਨਾ ਆਵੇ, ਮੈਂ ਕਿਹਾ ਹੈ ਉਹਨੇ ਕਿਉਂ ਏਦਾਂ ਗੱਲਾਂ ਕੀਤੀਆਂ ਦੱਸ, ਤੇ ਜੇ ਹੁਣ ਪੁੱਛਿਆ ਤੇ ਬਦਲ ਗਈ ਆ।
ਹੋਰ ਉਹ ਤੇ ਪਈ ਲੜਾਈ ਪਾਉਣ ਨੂੰ, ਉਹ ਤੇ ਭਲੇ ਨੂੰ ਪਈ ਨੀ। ਚੰਗੀਆਂ ਰਹਿ ਗਈਆਂ, ਆਪਾਂ ਇੱਕ ਦੂਜੇ ਨੂੰ ਪੁੱਛ ਲਿਆ, ਕਿਤੇ ਆਪਣੀ ਤੇ ਅੱਜ ਹੀ ਅੱਡ ਹੋਈਆਂ ਹੀ ਲੈ,
ਚੱਲ ਹੋਰ ਇਹਨੂੰ ਠੰਡ ਹੀ ਫੇਰ ਪੈਣੀ ਜਿੱਦਣ ਅੱਡ ਹੋਈਆਂ।
ਉਹ ਆਪਾਂ ਪੈਣ ਨੀ ਦੇਣੀ ਇਹਨੂੰ ਬਸ।
ਚੱਲ ਚੱਲ ਕੰਮ ਕਰੀਏ ਆਪਾਂ ਕੋਈ।
ਚਲੋ ਉੱਠੀਏ, ਮੈਂ ਵੀ ਉੱਠਾਂ ਫਿਰ ਕਰਾਂ ਕੁਛ, ਨਿਆਣੇ ਵੇਖਾਂ ਇੱਥੇ ਬੈਠਾ ਸੀ ਗੜਗੜ ਗਰਮੀ, ਪਤਾ ਨੀ ਕਿੱਧਰ ਭੱਜ ਗਏ ਫਤਿਹ।
ਹਾਂ ਗਰਮੀ ਬੜੀ ਆ, ਵੇਖਾਂ ਮਾੜਾ ਜਿਹਾ ਉੱਠ ਕੇ ਉਹਨਾਂ ਨੂੰ।
ਓਹੋ, ਇਹ ਤਾਂ ਪਵਾੜਾ ਹੀ ਪੈ ਚੱਲਿਆ ਅੱਜ ਨਵਾਂ ਹੀ, ਮਸਾਂ ਹੀ ਬਚ ਕੇ ਆਈ ਮੈਂ। ਅੱਛਾ ਪੁੱਤ, ਪਾਣੀ ਲਿਆ। ਇਹਦੇ ਨਵਾਂ ਹੀ ਕੰਮ ਹੋ ਚੱਲਿਆ ਸੀ, ਜੇ ਲੱਗ ਜਾਂਦਾ ਮਾਸਟਰ ਨੂੰ ਪਤਾ, ਮੇਰੇ ਤੇ ਪੱਲੇ ਕੱਖ ਨਹੀਂ ਰਹਿਣਾ। ਹੁਣ ਤੇ ਮੈਨੂੰ ਕੱਢ ਦੇਣਾ ਘਰੋਂ ਬਾਹਰ। ਅੱਜ ਤੇ ਮਹੀਨਾ ਹੋਇਆ ਗੱਲ ਹੋਈ, ਉਧਰ ਮੈਂ ਗੱਲ ਕਰ ਬੈਠੀ, ਮੈਨੂੰ ਕੀ ਪਤਾ ਸੀ। ਹੁਣ ਮੇਰੇ ਕੰਨਾਂ ਨੂੰ ਹੱਥ ਲੱਗ ਗਏ ਬਾਬਾ। ਮੈਂ ਕਰਮੋਂ ਕੋ ਕੋਈ ਗੱਲ ਨਾ ਕਰੂੰਗੀ। ਹਾਏ, ਅੱਗੇ ਤੇ ਸਾਰੀਆਂ ਗੱਲਾਂ ਆਪ ਕਰਦੀ ਰਹੀ ਦਰਾਣੀ ਦੀਆਂ ਮੇਰੇ ਕੋਲ, ਅੱਜ ਇਹਨੂੰ ਕੀ ਹੋ ਗਿਆ? ਪਤਾ ਨਹੀਂ ਕੀ ਚੱਕਰ ਹੀ, ਅੱਜ ਘਰੇ ਕਿਉਂ ਇੰਨੀ ਗਰਮ ਹੋ ਗਈ? ਅੱਗੇ ਤੇ ਆਪ ਵੀ ਕਰਦੀ ਰਹੀ ਮੇਰੇ ਕੋਲ ਗੱਲਾਂ, ਅੱਜ ਮੁੱਕਰ ਹੀ ਗਈ ਹੈ। ਚੱਲ ਛੱਡ ਪਰੇ, ਮੈਂ ਕੀ ਲੈਣਾ। ਅੱਜ ਤੋਂ ਬਾਅਦ ਮੈਂ ਕੰਨਾਂ ਨੂੰ ਹੱਥ ਲਾ ਲਏ, ਮੈਂ ਕਿਸੇ ਦੇ ਘਰ ਨਹੀਂ ਜਾਣਾ। ਮੈਨੂੰ ਪਤਾ ਮੈਨੂੰ ਗੱਲ ਕਰਨ ਦੀ ਆਦਤ ਆ, ਮੈਨੂੰ ਕੀ ਪਤਾ ਇਹ ਚੁਗਲੀ ਬਣ ਜਾਣੀ ਆ। ਆਪਦੀ ਤਾਂ ਕੀਤੀ ਵਿਹਾਰੀ। ਮੈਂ ਛੱਡ ਪਰੇ, ਹੁਣ ਨਹੀਂ ਕਰਦੀ। ਜਾਂ ਮੈਂ ਪਾਣੀ ਧਾਣੀ ਪੀਵਾਂ, ਮੇਰੇ ਤੇ ਸਾਹ ਤਾਂ ਦੇ ਤਾਂ ਤੇ ਥਾਂ ਦੇ ਥਾਂ। ਜੇ ਮੈਨੂੰ ਉੱਥੇ ਫੜ ਲੈਂਦੀਆਂ, ਮਸਾਂ ਹੀ ਛੁੱਟ ਗਈ, ਜੇ ਮੈਨੂੰ ਫੜ ਲੈਂਦੀਆਂ ਤੇ ਫਿਰ ਮੈਂ ਮੇਰੇ ਕੀ ਪੱਲੇ ਰਹਿੰਦਾ? ਹੂੰ ਹਜੇ ਵੀ ਤਾਂ ਮੈਨੂੰ ਡਰ ਹੀ ਡਰ ਵਾ। ਜਾਊਂ ਇਸ ਤਰ੍ਹਾਂ ਵੀ ਮਾਸਟਰ ਕੋ ਨਾ ਗੱਲ ਕਰਿਓ ਕੋਈ। ਹੂੰ, ਜੇ ਉਹਦੇ ਕੋ ਕਰਤੀ, ਉਹਨੇ ਤੇ ਮੇਰਾ ਪੱਲੇ ਕੱਖ ਨਹੀਂ ਰਹਿਣ ਦੇਣਾ ਜੀ। ਉਹ ਬਹੁਤ ਹੀ ਜਾਂ ਮੈਂ ਪਾਣੀ ਪਾਣੀ ਪੀਵਾਂ। ਆਹ ਕੀ ਬਣ ਚੱਲਿਆ ਸੀ ਅੱਜ, ਨਵਾਂ ਹੀ ਸਿਆਪਾ ਪੈ ਚੱਲਿਆ ਸੀ।